ਸਤਿ ਸ਼੍ਰੀ ਅਕਾਲ ਦੋਸਤੋ, ਮਾਰਸ਼ਲ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ। ਜਿਵੇਂ ਕਿ ਅਸੀਂ ਆਪ ਜੀ ਨੂੰ ਦੱਸ ਦਈਏ ਕਿ ਵੀ ਨਗਰ ਕੌਂਸਲ ਦੇ ਵਿੱਚ ਅੱਜ ਬੜੀ ਦੇਰ ਤੋਂ ਬਾਅਦ, ਲਗਭਗ 4 ਮਹੀਨੇ ਤੋਂ ਬਾਅਦ ਜੇਕਰ ਗੱਲ ਕਰ ਲਈਏ ਤਾਂ ਨਗਰ ਕੌਂਸਲ ਦੀ ਜੋ ਮੀਟਿੰਗ ਹੋਈ ਹੈ, ਉਹ ਮੀਟਿੰਗ ਲੈ ਕੇ ਬਹੁਤ ਹੰਗਾਮਾ ਖੇਜ ਰਹੀ ਹੈ। ਬੇਸ਼ੱਕ ਇਸ ਮੀਟਿੰਗ ਦੇ ਵਿੱਚ ਕੈਬਨਿਟ ਮਿਨਿਸਟਰ ਬੀਬਾ ਗਗਨ ਅਨਮੋਲ ਮਾਨ ਨੇ ਆਪਣੀ ਜਿੱਥੇ ਦਮਦਾਰ ਹਾਜ਼ਰੀ ਭਰੀ ਹੈ, ਉੱਥੇ ਉਹਨਾਂ ਦੇ ਸਾਹਮਣੇ ਹੀ ਜੋ ਉਹਨਾਂ ਦੇ ਸੱਤਾਧਾਰੀ ਐਮਸੀ ਸੀਗੇ, ਉਹਨਾਂ ਨੇ ਪ੍ਰਧਾਨ ਰਣਜੀਤ ਸਿੰਘ ਜਿੱਤੀ ਪਟਿਆਲਾ ਦੇ ਉੱਪਰ ਦੋਸ਼ ਲਗਾਏ ਕਿ ਉਹਨਾਂ ਦੇ ਕੰਮ ਨਹੀਂ ਹੋ ਰਹੇ ਹੈਗੇ ਤੇ ਨਾ ਹੀ ਕੋਈ ਉਹਨਾਂ ਦੀ ਸੁਣਵਾਈ ਹੋ ਰਹੀ ਹੈ। ਤੇ ਇਸ ਤੋਂ ਇਲਾਵਾ ਜੋ ਪ੍ਰਧਾਨ ਰਣਜੀਤ ਸਿੰਘ ਜਿੱਤੀ ਪਟਿਆਲਾ ਸੀਗੇ, ਉਹ ਸਾਰੇ ਹੀ ਜੋ ਸਵਾਲਾਂ ਦੇ ਜਵਾਬ ਉਹ ਹੱਸ-ਹੱਸ ਕੇ ਹੀ ਦੇ ਰਹੇ ਸੀਗੇ। ਤੇ ਇਸ ਤੋਂ ਇਲਾਵਾ ਜੇਕਰ ਗੱਲ ਕਰ ਲਈ ਜਾਵੇ ਤਾਂ ਬਹੁਤ ਹੀ ਹਮਲਾਵਰ ਰੂਪ ਦੇ ਵਿੱਚ ਨਜ਼ਰ ਆਏ ਬਹਾਦਰ ਸਿੰਘ ਓਕੇ ਤੇ ਉਸ ਤੋਂ ਇਲਾਵਾ ਜੋ ਖੁਸ਼ਬੀਰ ਸਿੰਘ ਹੈਪੀ, ਜਿਨ੍ਹਾਂ ਦਾ ਕਿ ਵਾਰਡ ਨੰਬਰ 12 ਹੈ, ਤੇ ਉਹਨਾਂ ਨੇ ਸਭ ਤੋਂ ਵੱਧ ਲਲਕਾਰ ਕੇ ਇਹੀ ਆਪਣੇ ਵਾਰਡਾਂ ਬਾਰੇ ਜਿੱਥੇ ਗੱਲ ਕੀਤੀ, ਉੱਥੇ ਸ਼ਹਿਰ ਦੇ ਵਿਕਾਸ ਬਾਰੇ ਵੀ ਗੱਲ ਕੀਤੀ ਤੇ ਉੱਥੇ ਉਹਨਾਂ ਨੇ ਇਹ ਵੀ ਕਿਹਾ ਕਿ ਵੀ ਮੈਨੂੰ ਇੱਕ ਸਾਲ ਵਾਸਤੇ ਜੇ ਹਰਾ ਪੈਨ ਮਿਲ ਜਾਵੇ ਤਾਂ ਮੈਂ ਸ਼ਹਿਰ ਦੀ ਸਾਰੀ ਜੋ ਵਿਕਾਸ ਹੈ ਉਹ ਕਰਕੇ ਵਿਖਾ ਸਕਦਾ। ਤੇ ਇਸ ਤੋਂ ਇਲਾਵਾ ਨੰਦੀਪਾਲ ਬਾਂਸਲ ਵੱਲੋਂ ਵੀ ਜੋ ਸੱਤਾਧਾਰੀ ਧਿਰ ਸੀਗੀ, ਉਹਨਾਂ ਦੇ ਉੱਪਰ ਹਮਲੇ ਬੋਲੇ ਗਏ ਤੇ ਵਿਕਾਸ ਦੇ ਵਿੱਚ ਪੱਖਪਾਤ ਕਰਨ ਦੇ ਦੋਸ਼ ਲਾਏ। ਉੱਥੇ ਰਣਜੀਤ ਸਿੰਘ ਜਿੱਤੀ ਪਟਿਆਲਾ ਨੇ ਇਹ ਸਾਰੇ ਦੋਸ਼ਾਂ ਨੂੰ ਨਕਾਰਿਆ ਤੇ ਕਿਹਾ ਕਿ ਵੀ ਉਹ ਸਾਰੇ ਜੋ ਐਮਸੀ ਨੇ ਉਹਨਾਂ ਨੂੰ ਲੈ ਕੇ ਚੱਲਦੇ ਆ। ਤੇ ਇੱਥੋਂ ਜੇਕਰ ਗੱਲ ਕਰ ਲਈਏ, ਜੋ ਇਹ 10 ਲੱਖ 70 ਲੱਖ ਦੇ ਐਸਟੀਮੇਟ ਜੋ ਅੱਜ ਪਾਸ ਹੋਏ ਆ, ਉਹ ਬੇਸ਼ੱਕ ਚਾਹੇ ਬੀਬਾ ਗਗਨ ਅਨਮੋਲ ਮਾਨ ਦੀ ਹਾਜ਼ਰੀ ਦੇ ਵਿੱਚ ਹੋਏ ਆ, ਤੇ ਪਰ ਜੋ ਈਓ ਸਾਹਿਬ ਹੈਗੇ ਆ ਪਰਮਿੰਦਰ ਸਿੰਘ, ਉਹਨਾਂ ਦਾ ਕਹਿਣਾ ਹੈ ਕਿ ਵੀ ਇਹ ਜੋ ਐਸਟੀਮੇਟ ਹੈ ਇਹ ਮੇਰੀ ਨੌਲੇਜ ਦੇ ਬਾਹਰ ਸੀਗੇ, ਇਹ ਜੋ ਤਮੀਖਾਨੇ ਸੀਗੇ, ਇਹ ਨਾ, ਜੋ ਵੀ ਐਸਟੀਮੇਟ ਸੀਗਾ, ਇਹ ਐਸਟੀਮੇਟ ਦੀ ਉਹਨਾਂ ਨੂੰ ਕੋਈ ਜਾਣਕਾਰੀ ਨਹੀਂ ਸੀ। ਤੇ ਇਸ ਤਰ੍ਹਾਂ ਜੇਕਰ ਗੱਲ ਕਰ ਲਈਏ ਤਾਂ ਇਹ ਜੋ ਸਾਰੀ ਮੀਟਿੰਗ ਹੈ, ਇਹ ਇੱਕ ਦੂਜੇ ਦੇ ਉੱਪਰ ਦੋਸ਼ ਮੜ੍ਹਨ ਮੜ੍ਹਾਉਣ ਦੇ ਵਿੱਚ ਜਿੱਥੇ ਅਜਾਈਂ ਗਈ ਲੱਗਦੀ ਹੈ, ਉੱਥੇ ਪਰ ਜੋ ਬੀਬਾ ਗਗਨ ਅਨਮੋਲ ਮਾਨ ਨੇ ਇਹ ਸਾਰੀ ਮੀਟਿੰਗ ਤੋਂ ਬਾਅਦ ਇਹੀ ਨਤੀਜਾ ਕੱਢ ਕੇ ਦਿੱਤਾ ਹੈ ਕਿ ਵੀ ਇਹ ਜੋ ਮੀਟਿੰਗ ਹੈ ਹੁਣ 8 ਜਾਂ 4 ਮਹੀਨੇ ਬਾਅਦ ਨਹੀਂ ਹੋਇਆ ਕਰੇਗੀ, ਹਰ 15 ਦਿਨ ਬਾਅਦ ਜਾਂ ਇੱਕ ਮਹੀਨੇ ਦੇ ਵਿੱਚ ਦੋ ਵਾਰ ਮੀਟਿੰਗਾਂ ਜਾਂ ਇੱਕ ਵਾਰ ਘੱਟੋ ਘੱਟ ਮੀਟਿੰਗ ਜ਼ਰੂਰ ਹੋਇਆ ਕਰੇਗੀ। ਤੇ ਆਪ ਜੀ ਨੂੰ ਸੁਣਾਉਂਦੇ ਹਾਂ ਸਾਰੇ ਜੋ ਕਿਵੇਂ ਦਾ ਮੀਟਿੰਗ ਦਾ ਹਾਲ ਰਿਹਾ ਤੇ ਕੀ ਕਹਿਣਾ ਚਾਹੁੰਦੇ ਨੇ ਰਣਜੀਤ ਸਿੰਘ ਜਿੱਤੀ ਪਟਿਆਲਾ, ਪ੍ਰਧਾਨ ਨਗਰ ਕੌਂਸਲ ਕੁਰਾਲੀ, ਤੇ ਉਸ ਤੋਂ ਇਲਾਵਾ ਜੋ ਵਿਰੋਧੀ ਧਿਰ ਦੇ ਅਸੀਂ ਕਹਿ ਲਈਏ ਬਹਾਦਰ ਸਿੰਘ ਓਕੇ ਤੇ ਹੋਰ ਐਮਸੀ ਸਾਹਿਬਾਨ ਕੀ ਕਹਿੰਦੇ ਨੇ ਅੱਜ ਦੀ ਮੀਟਿੰਗ ਦੇ ਬਾਰੇ। ਮੈਡਮ ਜੀ, ਅੱਜ ਮੀਟਿੰਗ ਦੇ ਵਿੱਚ ਸੱਤਾਧਾਰੀ ਜੋ ਸੀਗੇ ਐਮਸੀ, ਉਹਨਾਂ ਦਾ ਦੋਸ਼ ਸੀਗਾ ਵੀ ਮੀਟਿੰਗ ਬਹੁਤ ਦੇਰ ਬਾਅਦ ਬੁਲਾਈ ਜਾਂਦੀ, ਕਿ 8 ਮਹੀਨੇ ਬਾਅਦ ਜਾਂ 3 ਮਹੀਨੇ ਬਾਅਦ, ਤੇ ਟਾਈਮ ਪੀਰੀਅਡ ਸ਼ਾਰਟ ਰਹਿ ਗਿਆ। ਹੁਣ ਮੀਟਿੰਗਾਂ ਦਾ ਕੀ ਸਿਲਸਿਲਾ ਰਹੇਗਾ ਅੱਗੇ?
ਦੇਖੋ, ਬਹੁਤ ਸਾਰੇ ਕੰਮ ਸੀ ਜਿਹੜੇ ਕੁਰਾਲੀ ਦੇ ਹੋਣ ਵਾਲੇ ਰਹਿੰਦੇ ਆ। ਮੇਰੇ ਖਿਆਲ 'ਚ ਪਹਿਲਾਂ 8 ਮਹੀਨੇ ਬਾਅਦ ਮੀਟਿੰਗ ਬੁਲਾਈ ਗਈ, ਫਿਰ 3 ਮਹੀਨੇ ਬਾਅਦ ਮੀਟਿੰਗ। ਹਰ ਮਹੀਨੇ ਪ੍ਰਧਾਨ ਜੀ ਨੂੰ ਮੈਂ ਕਿਹਾ ਹੈ ਕਿ ਹਰ ਮਹੀਨੇ ਮੀਟਿੰਗ ਬੁਲਾਓ ਤਾਂ ਕਿ ਐਮਸੀਜ਼ ਦੀਆਂ ਗੱਲਾਂ ਵੀ ਸੁਣੀਆਂ ਜਾ ਸਕਣ। ਐਮਸੀ ਆਪਣੇ ਵਾਰਡ ਦੇ ਨੁਮਾਇੰਦੇ ਹੁੰਦੇ ਆ, ਲੋਕਾਂ 'ਚ ਹਰ ਟਾਈਮ ਵਿਚਰਦੇ ਆ। ਉਹ ਹਰ ਮਹੀਨੇ ਜਦੋਂ ਅਪਡੇਟ ਕਰਨਗੇ ਵੀ ਕਿਹੜੇ ਕੰਮ ਹੋ ਗਏ, ਕਿਹੜੇ ਕੰਮ ਰਹਿ ਗਏ, ਫੇਰ ਹੀ ਜਿਹੜੇ ਕੰਮ ਉਹ ਸਿਰੇ ਚੜ੍ਹਨਗੇ। ਕੁਝ ਪਹਿਲਾਂ ਵਾਲੇ ਵੀ ਕੰਮ 3.5 ਕਰੋੜ ਦੇ ਪੈਂਡਿੰਗ ਪਏ ਸੀ, ਜਿਹੜੇ ਹੋਣ ਵਾਲੇ ਰਹਿੰਦੇ ਸੀ। ਤੇ ਜੇ ਹਰ ਮਹੀਨੇ ਮੀਟਿੰਗ ਕਮੇਟੀ ਦੀ ਹੁੰਦੀ ਰਹਿਣੀ ਹੈ ਤੇ ਲੋਕਾਂ ਦੇ ਕੰਮ ਫਿਰ ਰੁਕਣੇ ਨਹੀਂ ਹੈ। ਸੋ ਬਹੁਤ ਸਾਰੇ ਕੰਮ ਆ ਜਿਹੜੇ ਅੱਜ ਸਾਰੇ ਐਮਸੀ ਸਾਹਿਬਾਨਾਂ ਦੇ ਅਸੀਂ ਸੁਣੇ, ਜਿਨ੍ਹਾਂ ਨੂੰ 15, 12, 13 ਤਰੀਕ ਦੀ ਅਸੀਂ ਮੀਟਿੰਗ ਹੁਣ ਦੁਬਾਰਾ ਰੱਖੀ ਹੈ, ਜਿਹਦੇ 'ਚੋਂ ਸਾਰੇ ਕੰਮ ਪਾ ਕੇ ਉਹ ਕੰਮਾਂ ਨੂੰ ਨੇਪਰੇ ਚਾੜਾਂਗੇ। ਕੁਝ ਕਮੀਆਂ ਰਹਿੰਦੀਆਂ ਨੇ, ਉਹ ਕਮੀਆਂ ਨੂੰ ਜੇ ਸੇਵਾ ਭਾਵਨਾ ਦੀ ਉਹਦੇ ਨਾਲ ਤੁਸੀਂ ਕਰੋਗੇ ਤਾਂ ਹਰ ਕੰਮ ਹੋ ਹੀ ਜਾਣਾ ਹੈ। ਕੋਈ ਪੈਸੇ ਦੀ ਕਮੀ ਨਹੀਂ ਹੁੰਦੀ, ਕਿਸੇ ਚੀਜ਼ ਦੀ ਕਮੀ ਨਹੀਂ ਹੁੰਦੀ।
ਮੈਡਮ, ਮਤਿਆਂ ਦੇ ਵਿੱਚ ਇੱਕ ਇਹ ਵੀ ਗੱਲ ਦੇਖੀ ਗਈ ਹੈ, ਪ੍ਰਧਾਨ ਜੀ ਦੇ ਵਾਰਡ ਦੇ ਵਿੱਚ ਤਕਰੀਬਨ 88 ਲੱਖ ਦੇ ਮਤੇ ਪਾਏ ਗਏ ਆ, ਜਦਕਿ ਆਮ ਆਦਮੀ ਪਾਰਟੀ ਦੇ ਜਿਹੜੇ ਕੌਂਸਲਰ ਹੈ ਉਹਨਾਂ ਦੇ ਵਾਰਡ ਦੇ ਵਿੱਚ ਘੱਟ ਕੀਮਤ ਦੇ ਮਤੇ ਪਾਏ ਗਏ ਆ। ਉਸ ਬਾਰੇ ਵੀ ਗੱਲ ਹੋਈ ਹੈ ਕੋਈ?
ਦੇਖੋ, ਵਾਰਡ ਐਮਸੀਆਂ ਨੇ ਇਤਰਾਜ਼ ਜਤਾਇਆ ਕਿ ਕੁਛ ਦੇ ਕੰਮ ਘੱਟ ਪਾਏ ਗਏ ਆ, ਕੁਛ ਦੇ ਜ਼ਿਆਦਾ ਪਾਏ ਗਏ ਨੇ। ਇਸ ਤਰੀਕੇ ਸਾਡੀ ਜਿਹੜੀ ਪਾਰਟੀ ਹੈ, ਤੁਸੀਂ ਦੇਖੋ ਆਪ ਹੀ, ਮੈਂ ਉਹਨਾਂ ਲੀਡਰਾਂ ਚੋਂ ਨਹੀਂ ਆ ਜਿਹੜੀ ਧੱਕਾਸ਼ਾਹੀ ਜਾਂ ਕੋਈ ਬੰਦਾ ਹੁਣ ਕੰਮ ਕਰ ਰਿਹਾ ਵਾ ਉਸ ਪਾਸੇ ਨੂੰ ਅਸੀਂ ਜਾਈਏ। ਤੇ ਬਟ ਸਾਰਿਆਂ ਦੇ ਕੰਮ ਬਰਾਬਰ ਹੋਣੇ ਚਾਹੀਦੇ, ਚਾਹੇ ਉਹ ਜਿਹੜੀ ਮਰਜ਼ੀ ਪਾਰਟੀ ਨਾਲ ਸੰਬੰਧ ਰੱਖਦੇ ਆ, ਕਿਉਂਕਿ ਲੋਕ ਸਫਰ ਨਹੀਂ ਹੋਣੇ ਚਾਹੀਦੇ, ਲੋਕਾਂ ਦਾ ਕੰਮ ਪੂਰਾ ਹੋਣਾ ਚਾਹੀਦਾ ਹੈ। ਜਿਹੜੇ ਲੋਕ ਕੋਈ ਸਾਡੀ ਸਪੋਰਟ 'ਚ ਖੜੇ ਨੇ, ਕਿਸੇ ਨੂੰ ਕੰਮ ਦੀ ਕਮੀ ਨਹੀਂ ਆਉਣ ਦਿੱਤੀ ਜਾਊ। ਮੈਨੂੰ ਬੇਸ਼ੱਕ ਹਰ 15 ਦਿਨ ਬਾਅਦ ਇੱਥੇ ਦੁਬਾਰਾ ਮੀਟਿੰਗਾਂ ਕਰਨੀਆਂ ਪੈਣ, ਅਸੀਂ ਮੀਟਿੰਗਸ ਕਰਾਂਗੇ, ਹਰ ਕੰਮ ਦੀ ਅਪਡੇਟ ਲਵਾਂਗੇ। ਤੇ ਬਿਨਾਂ ਪੱਖਪਾਤ ਤੋਂ ਮੈਂ ਹੁਣ ਇਹਨਾਂ ਨਾਲ ਗੱਲ ਕਰਕੇ ਗਈ ਹਾਂ ਵੀ ਇਹ ਨਹੀਂ ਹੋਣਾ ਚਾਹੀਦਾ ਵੀ ਇਹਨਾਂ ਦੇ ਕੰਮ ਕਰਵਾ ਤੇ ਇਹਨਾਂ ਦੇ ਰਹਿ ਗਏ, ਸਾਰਿਆਂ ਦੇ ਕੰਮ। ਲੋਕਾਂ ਦੀ ਕੋਈ ਗਲਤੀ ਨਹੀਂ ਹੁੰਦੀ, ਨੁਮਾਇੰਦਾ ਜਿਹੜੀ ਮਰਜ਼ੀ ਪਾਰਟੀ ਦਾ ਹੋਵੇ, ਲੋਕਾਂ ਦੇ ਕੰਮ ਨਹੀਂ ਰੁਕਣੇ ਚਾਹੀਦੇ।
ਬਰਸਾਤਾਂ ਦਾ ਮੌਸਮ ਹੈ ਮੈਡਮ, ਪਿਛਲੀ ਵਾਰ ਵੀ 12 ਮੰਦਰ ਦੇ ਕੋਲ ਜੋ ਮਕਾਨ ਹੜੇ ਸੀਗੇ ਜੀ, ਤੇ ਹੁਣ ਫਿਰ ਨਦੀ ਦੇ ਵਿੱਚ ਕੰਸਟਰਕਸ਼ਨ ਹੋ ਰਹੀ ਹੈ, ਇੱਕ ਨਾਮੀ ਕੰਪਨੀ ਵੱਲੋਂ ਕੀਤਾ ਜਾ ਰਿਹਾ। ਇਹ ਲੋਕਾਂ ਦੇ ਨਕਸ਼ੇ ਨਹੀਂ ਪਾਸ ਹੁੰਦੇ ਹੈਗੇ, ਨਦੀਆਂ ਦੇ ਵਿੱਚ ਕੰਸਟਰਕਸ਼ਨ ਹੋ ਰਹੀਆਂ ਜੀ।
ਨਹੀਂ, ਇਹ ਮੈਂ ਪਹਿਲਾਂ ਵੀ ਇਹਨਾਂ ਨੂੰ ਪਤਾ ਕਰਨ ਨੂੰ ਕਿਹਾ ਸੀ, ਈਓ ਸਾਹਿਬ ਦੀ ਜਾਣਕਾਰੀ ਦੇ ਮੁਤਾਬਕ ਵੀ ਅਸੀਂ ਉੱਥੇ ਕੋਈ ਵੀ ਕੰਸਟਰਕਸ਼ਨ ਕਰਨ ਨਹੀਂ ਦਿੱਤੀ ਜਿਹੜੀ ਵੀ ਗੈਰ ਕਾਨੂੰਨੀ ਹੈ। ਪਰ ਫਿਰ ਵੀ ਅੱਜ ਇਹ ਹੁਣ ਜਾਣਗੇ, ਉਹਦੀ ਵੀਡੀਓ ਬਣਾ ਕੇ ਪ੍ਰੋਪਰ ਮੈਨੂੰ ਭੇਜਣਗੇ ਕਿ ਜੇ ਉੱਥੇ ਕੋਈ ਵੀ ਗੈਰ ਕਾਨੂੰਨੀ ਕਾਰਵਾਈ ਕਾਨੂੰਨ ਤੋਂ ਬਾਹਰ ਜਾ ਕੇ ਕੀਤੀ ਜਾ ਰਹੀ ਹੈ, ਬਿਲਕੁਲ ਵੀ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਇਹਨਾਂ ਦਾ ਕਹਿਣਾ ਤੇ ਇਹ ਹੈ ਵੀ ਉੱਥੇ ਕਿਸੇ ਤਰੀਕੇ ਦੀ ਨਦੀ ਦੇ ਅੰਦਰ ਕੰਸਟਰਕਸ਼ਨ ਨਹੀਂ ਹੋ ਰਹੀ। ਜੇ ਹੋ ਰਹੀ ਹੈ ਤੇ ਸਾਡਾ ਕਿਸੇ ਨੂੰ ਕੋਈ ਸਹਿਯੋਗ ਨਹੀਂ ਹੈ, ਉਹਨੂੰ ਢਾਹ ਦਿਓ ਜਾ ਕੇ। ਉਹ ਮੈਨੂੰ ਉਹ ਰਿਪੋਰਟ ਅੱਜ ਸ਼ਾਮ ਤੱਕ ਕਰੋ। ਕੋਈ ਵੀ ਇਹੋ ਜਿਹੀ ਹੋ ਰਹੀ ਹੈ, ਨਾ ਕਰਨ ਵਾਲੇ ਨੂੰ ਤੇ ਨਾ ਕਰਵਾਉਣ ਵਾਲੇ ਨੂੰ, ਸਾਨੂੰ ਦੋਵਾਂ ਨੂੰ ਸਾਡੀ ਕੋਈ ਸਪੋਰਟ ਨਹੀਂ ਹੈ ਜੀ।
ਇੱਕ ਕਲੋਨੀਆਂ ਦੇ ਬਕਾਏ ਦੀ ਕਾਫੀ ਦੇਰ ਤੋਂ ਜਿਹੜੀ ਮੈਡਮ ਗੱਲ ਚੱਲ ਰਹੀ ਹੈ, ਤੁਸੀਂ ਪਹਿਲਾਂ ਵੀ ਜ਼ਿਕਰ ਕੀਤਾ ਸੀ, ਕਿਆ ਕੋਈ ਬਕਾਇਆ ਹੁਣ ਤੱਕ ਪਾਇਆ ਗਿਆ ਹੈ ਜੀ ਜਾਂ ਅਗਲੀ ਕਾਰਵਾਈ ਕੀ ਹੋਵੇਗੀ?
ਦੇਖੋ, ਐਮਸੀਆਂ ਨੇ ਬੜੇ ਜ਼ੋਰਦਾਰ ਤਰੀਕੇ ਨਾਲ ਇਹ ਗੱਲਬਾਤ ਰੱਖੀ ਹੈ ਕਿ ਜਿਹੜੀਆਂ ਇੱਥੇ ਕਲੋਨੀਜ਼ ਨੇ, 25-26 ਕਰੋੜ ਰੁਪਈਆ ਕੁਝ ਵੀ?
ਹਾਂਜੀ, 26 ਕਰੋੜ ਦੇ ਲਗਭਗ।
26 ਕਰੋੜ ਰੁਪਈਏ ਦੇ ਲਗਭਗ ਪੈਸਾ ਖੜਾ ਹੈ, ਜਿਹੜੀ ਅਸੀਂ 12 ਤਰੀਕ ਨੂੰ ਮੀਟਿੰਗ ਰੱਖ ਲਓ ਤੁਸੀਂ, 12 ਤਰੀਕ ਨੂੰ ਮੀਟਿੰਗ ਰੱਖਾਂਗੇ ਤੇ ਉਹਦੇ 'ਚ ਵਿਸਥਾਰ 'ਚ ਚਰਚਾ ਕਰਾਂਗੇ। ਤੁਹਾਨੂੰ ਮੀਡੀਏ ਨੂੰ ਅੱਜ ਵੀ ਤੁਸੀਂ ਆਏ ਹੋਏ ਹੋ, ਮੈਂ ਕਿਹਾ ਸੀ ਵੀ ਜੇ ਵਿਧਾਨ ਸਭਾ ਦੀ ਕਾਰਗੁਜ਼ਾਰੀ ਸਾਰੇ ਮੀਡੀਆ ਦੇ ਸਾਹਮਣੇ ਹੁੰਦੀ ਆ ਤੇ ਨੋ ਡਾਊਟ ਜਿੱਥੇ ਲੋਕਾਂ ਲਈ ਅਸੀਂ ਕੰਮ ਪਾਸ ਕਰ ਰਹੇ, ਉਹ ਵੀ ਮੀਡੀਆ ਦੇ ਸਾਹਮਣੇ ਹੋਣਾ ਚਾਹੀਦਾ ਵੀ ਸਾਰੀਆਂ ਚੀਜ਼ਾਂ ਕਿਸ ਤਰੀਕੇ ਪਾਸ ਕੀਤੀਆਂ ਜਾ ਰਹੀਆਂ ਨੇ। ਤੇ 12 ਤਰੀਕ ਨੂੰ ਦੁਬਾਰਾ ਮੀਟਿੰਗ ਰੱਖਾਂਗੇ, ਜਿਹਦੇ 'ਚ ਕਿੰਨੇ ਕਿਹੜੇ ਕੋਲੋਨਾਈਜ਼ਰ ਨੇ ਸਾਡੇ ਪੈਸੇ ਦੇਣੇ ਨੇ, ਖੁਦ ਮੈਂ ਆਉਂਗੀ, ਉਹਦੇ 'ਚ ਵਿਸਥਾਰ ਦੇ ਵਿੱਚ ਚਰਚਾ ਕਰਾਂਗੇ ਤੇ ਕਿਸੇ ਨੂੰ ਕੋਈ ਢਿੱਲ ਨਹੀਂ ਦਿੱਤੀ ਜਾਊਗੀ। ਕੋਈ ਵੀ ਲੋਕਾਂ ਦਾ ਪੈਸਾ ਨਾ ਰੱਖੋ, ਸਾਨੂੰ ਪੈਸੇ ਦੀ ਕੁਰਾਲੀ ਦੇ ਵਿੱਚ ਡਿਵੈਲਪਮੈਂਟ ਲਈ ਜ਼ਰੂਰਤ ਹੈ ਤੇ ਤੁਸੀਂ ਇੰਨਾ ਕਮਾ ਰਹੇ ਹੋ ਤੇ ਛੋਟੀਆਂ ਛੋਟੀਆਂ ਰਕਮਾਂ ਆਪਣੇ ਕੋਲ ਰੱਖੀ ਦੀਆਂ ਨਹੀਂ ਹੁੰਦੀਆਂ ਕਿ ਮੈਨੂੰ ਉਹ ਰਾਹ ਤੁਰਨਾ ਪਵੇ ਜਿਹੜੇ ਤੁਹਾਨੂੰ ਪਸੰਦ ਨਹੀਂ ਆਉਣੇ। ਤੇ ਮੈਂ ਪਹਿਲਾਂ ਵੀ ਕਿਹਾ ਵੀ ਇਸ ਚੱਕਰ ਦੇ ਵਿੱਚ ਕੋਈ ਵੀ ਨਾ ਰਵੇ ਵੀ ਕਿਸੇ ਨਾਲ ਕੋਈ ਪਾਰਸ਼ੈਲਿਟੀ ਕਰਨੀ ਆ ਜਾਂ ਕੋਈ ਮਤਭੇਦ ਕਰਨਾ, ਸਾਰਿਆਂ ਦਾ ਕੰਮ ਆ ਜਿਹੜੇ ਬਰਾਬਰ ਹੋਣਗੇ। ਲੋਕਾਂ ਦਾ ਕੋਈ ਕਸੂਰ ਨਹੀਂ, ਲੋਕਾਂ ਦੇ ਕੰਮ ਨਹੀਂ ਰੁਕਣੇ।
ਮੈਡਮ, ਸ਼ਹਿਰ 'ਚ ਕਈ ਕੰਮ ਹੈ ਜਿਹੜੇ ਬਿਨਾਂ ਟੈਂਡਰ ਤੋਂ ਹੋ ਰਹੇ ਆ, ਉਹਨਾਂ ਬਾਰੇ ਕੀ ਕਹਿਣਾ?
ਦੇਖੋ, ਬਿਨਾਂ ਟੈਂਡਰ ਤੋਂ ਮੇਰੇ ਕੋਲ ਰਿਪੋਰਟ ਆਈ ਹੈ, ਇਹ ਟੋਟਲੀ ਵਾਇਲੇਸ਼ਨ ਆਫ ਰੂਲਸ ਹੈ। ਇਹ ਇੱਕ ਤੁਸੀਂ ਕਾਨੂੰਨ ਤੋਂ ਬਾਹਰ ਹੋ ਕੇ ਜਾ ਰਹੇ ਹੋ। ਈਓ ਸਾਹਿਬ ਇਹ ਜਿਹੜੇ ਭਾਰਤ ਭੂਸ਼ਣ ਜੀ ਵੀ ਕਹਿ ਰਹੇ ਸੀ, ਦੇਖੋ ਇਹ ਤੇ ਸੱਤਾਧਾਰੀ ਪਾਰਟੀ ਦੇ ਐਮਸੀ ਨਹੀਂ ਹੈਗੇ, ਦੂਸਰੀ ਪਾਰਟੀ ਦੇ ਐਮਸੀਜ਼ ਨੇ, ਉਹ ਖੁਦ ਉਸ ਚੀਜ਼ ਤੇ ਐਲੀਗੇਸ਼ਨ ਲਗਾਉਂਦੇ ਪਏ ਆ ਵੀ ਜਗ੍ਹਾ ਜਗ੍ਹਾ ਉੱਤੇ ਕੰਮ ਪਹਿਲਾਂ ਤੋਂ ਹੋ ਰਹੇ ਨੇ ਤੇ ਉਹਨੂੰ ਜਾ ਕੇ ਗਰਾਊਂਡ ਉੱਤੇ ਰਿਪੋਰਟ ਕਰੋ ਕਿ ਉਹ ਦੁਬਾਰਾ ਕਿਉਂ ਪਾਇਆ ਹੋਇਆ। ਇੱਕ ਰਿਪੋਰਟ ਹੋਰ ਆਈ ਹੈ ਕਿ ਪਹਿਲਾਂ ਕੰਮ ਦੇ ਪੈਸੇ ਜਾ ਚੁੱਕੇ ਨੇ, ਦੁਬਾਰਾ ਫਿਰ ਉਸੇ ਕੰਮ ਦੇ ਪੈਸੇ ਪਾਏ ਹੋਏ ਨੇ। ਸੋ ਲੋਕਾਂ ਦਾ ਪੈਸਾ ਆਪਾਂ ਖਰਾਬ ਨਹੀਂ ਕਰਨਾ। ਬੜੀ ਜ਼ਿੰਮੇਵਾਰੀ ਅਹੁਦੇ ਤੇ ਸਾਨੂੰ ਬਿਠਾਇਆ ਹੋਇਆ, ਬੜੀ ਲਗਨ ਨਾਲ, ਮਿਹਨਤ ਨਾਲ, ਇਮਾਨਦਾਰੀ ਨਾਲ ਜਿਹੜੇ ਸਾਰੇ ਕੰਮ ਆ ਉਹ ਨਿਬੇੜੇ ਜਾਣ। ਮੈਨੂੰ ਇਹ ਜਿੰਨੀਆਂ ਤੁਹਾਨੂੰ ਮੈਂ ਤਿੰਨ ਚਾਰ ਇਨਕੁਆਇਰੀਜ਼ ਕਹੀਆਂ ਨੇ, 2-4 ਦਿਨਾਂ 'ਚ ਨਿਬੇੜ ਕੇ ਉਹਦੀ ਰਿਪੋਰਟ ਕਰੋ। ਉਸ ਤੋਂ ਬਾਅਦ ਮੈਂ ਤੁਹਾਨੂੰ ਇੱਥੇ ਹੀ ਖੜ੍ਹ ਕੇ ਜਵਾਬ ਦਵਾਂਗੀ।
ਮੈਡਮ, ਜੇ ਕੋਈ ਗਲਤ ਟੈਂਡਰ ਪਾਉਂਦਾ, ਉਸ ਤੇ ਕੋਈ ਕਾਰਵਾਈ ਵੀ ਕੀਤੀ ਜਾਏਗੀ?
ਕਿਉਂ ਨਹੀਂ ਕੀਤੀ ਜਾਂਦੀ? ਗਲਤ ਟੈਂਡਰ ਪਾਊਗਾ ਤੇ ਸਸਪੈਂਡ, ਜਿਹੜੀ ਬਾਕੀ ਕਾਨੂੰਨੀ ਕਾਰਵਾਈ ਹੋਣੀ ਆ ਉਹ ਅਲੱਗ ਚੀਜ਼ ਹੈ। ਮੈਂ
ਅੱਜ ਦੀ ਮੀਟਿੰਗ 'ਚ ਤਕਰੀਬਨ ਅਸੀਂ ਸ਼ਹਿਰ ਦੇ 10 ਕੁ ਕਰੋੜ ਰੁਪਏ ਦੇ ਕੰਮ ਹਾਊਸ 'ਚ ਲੈ ਕੇ ਆਏ ਹਾਂ ਤੇ ਹਾਊਸ ਨੇ ਉਹਨਾਂ ਨੂੰ ਬਹੁਮਤ ਨਾਲ ਪਾਸ ਕਰਤਾ, ਪਰ ਉਹਦੇ ਵਿੱਚ ਕੁਝ ਸਾਡੀ ਸਿਵਲ ਬ੍ਰਾਂਚ ਦੀ ਤੇ ਈਓ ਸਾਹਿਬ ਦੀ ਕੋਈ ਕੋਆਰਡੀਨੇਸ਼ਨ 'ਚ ਕਮੀ ਸੀਗੀ। ਉਹ ਦੋਨੇ ਬ੍ਰਾਂਚਾਂ ਮਿਲ ਕੇ ਉਹਦੇ ਤੇ ਕੋਈ ਹੱਲ ਕੱਢਣਗੀਆਂ। ਉਸ ਤੋਂ ਬਿਨਾਂ ਜਿਹੜਾ ਇੱਕ ਮੇਨ ਸਾਡਾ ਇਸ਼ੂ ਸੀਗਾ, ਅਸੀਂ ਚੰਡੀਗੜ੍ਹ ਰੋਡ ਤੇ 1.5 ਕਰੋੜ ਰੁਪਏ ਦੇ ਕੰਮ ਪਾਸ ਕੀਤੇ ਹੋਏ ਪੁਰਾਣੇ, ਤੇ ਫੋਰੈਸਟ ਡਿਪਾਰਟਮੈਂਟ ਉਹ ਕੰਮ ਕਰਨ ਤੇ ਰੋਕ ਰਿਹਾ। ਤੇ ਹਾਊਸ ਨੇ, ਮੈਂ ਵੀ ਪਰਸਨਲੀ ਮੰਤਰੀ ਸਾਹਿਬ ਨੂੰ ਰਿਕੁਐਸਟ ਕੀਤੀ ਸੀ ਤੇ ਉਹਨਾਂ ਨੇ ਨਾਲ ਦੀ ਨਾਲ ਉਹਨਾਂ ਨਾਲ ਆਪਣਾ ਡੀਐਫਓ ਸਾਹਿਬ ਨਾਲ ਗੱਲ ਕੀਤੀ ਹੈ ਵੀ ਐਨਜੀਟੀ ਦੀਆਂ ਗਾਈਡਲਾਈਨਸ ਮੁਤਾਬਕ ਇਹ ਕੰਮ ਕਰਨਗੇ ਤੇ ਪਲਾਂਟੇਸ਼ਨ ਵੀ ਕਰਾਂਗੇ ਅਸੀਂ ਰੋਡ ਤੇ, ਸੁੰਦਰੀਕਰਨ ਵੀ ਕਰਾਂਗੇ ਰੋਡ ਦਾ, ਵੀ ਸਾਨੂੰ ਕੰਮ ਕਰਨ ਦਿੱਤਾ ਜਾਵੇ। ਤੇ ਸਾਡੇ ਈਓ ਸਾਹਿਬ ਉਹਨਾਂ ਕੋਲ, ਆਪਣਾ ਡੀਐਫਓ ਸਾਹਿਬ ਕੋਲ ਜਾਣਗੇ। ਮੇਰੇ ਹਿਸਾਬ ਨਾਲ ਉਹ ਕੰਮ ਸਾਡਾ ਕਾਫੀ ਜ਼ਰੂਰੀ ਕੰਮ ਹੈ, ਸ਼ਹਿਰ ਦਾ ਵੱਡਾ ਕੰਮ ਹੈ, ਮੈਨੂੰ ਲੱਗਦਾ ਹੋ ਜਾਏਗਾ। ਉਸ ਤੋਂ ਬਿਨਾਂ ਚਾਰ ਟਿਊਬਵੈੱਲ ਦੀ ਅਸੀਂ ਗੱਲ ਕੀਤੀ ਹੈ। ਸੀਵਰੇਜ ਬੋਰਡ ਨੂੰ ਅਸੀਂ ਐਸਟੀਮੇਟ ਰਿਕੁਐਸਟ ਭੇਜੀ ਹੋਈ ਹੈ, ਉਹ ਐਸਟੀਮੇਟ ਬਣਾ ਕੇ ਦੇਣਗੇ ਤੇ ਚਾਰ ਟਿਊਬਵੈੱਲ ਅਸੀਂ ਸ਼ਹਿਰ ਦੇ ਜਲਦੀ ਪਾਸ ਕਰਨ ਜਾ ਰਹੇ ਹਾਂ। ਇੱਕ ਮੰਤਰੀ ਜੀ ਨੂੰ ਬੇਨਤੀ ਕੀਤੀ ਹੈ, ਬਾਈਪਾਸ ਬਣਨ ਨਾਲ ਤਕਰੀਬਨ ਸਾਡੇ ਇੱਕ ਤਰ੍ਹਾਂ ਸ਼ਹਿਰ ਨੂੰ ਜਿਵੇਂ ਕਹਾਂ ਬਰਸਾਤੀ ਪਾਣੀ ਨੂੰ ਨੱਕਾ ਲੱਗ ਗਿਆ। ਪਹਿਲਾਂ ਤਾਂ ਬਰਸਾਤੀ ਪਾਣੀ ਆਉਂਦਾ ਸੀ, ਮੋਰਿੰਡੇ ਵੱਲ ਨਿਕਲ ਜਾਂਦਾ ਸੀ, ਪਰ ਹੁਣ ਬਾਈਪਾਸ ਬਣਨ ਕਰਕੇ ਕੁਦਰਤੀ ਵਹਾਅ ਨੂੰ ਨੱਕਾ ਲੱਗ ਗਿਆ, ਰੁਕ ਗਿਆ ਸਾਡਾ। ਪਹਿਲਾਂ ਵੀ ਮੈਂ ਉਹਨਾਂ ਨੂੰ ਆਪਣਾ ਨੈਸ਼ਨਲ ਹਾਈਵੇ ਨੂੰ ਲਿਖ ਚੁੱਕਿਆ ਵੀ ਇਹ ਜਿਹੜਾ ਹੈਗਾ ਇੱਥੇ ਆਪਣਾ ਬਾਈਪਾਸ ਦੇ ਨਾਲ ਨਾਲ ਕੋਈ ਡਰੇਨ ਬਣਾ ਕੇ ਪਾਣੀ ਨਦੀ 'ਚ ਪਾਇਆ, ਬਰਸਾਤੀ ਪਾਣੀ ਨਦੀ 'ਚ ਪਾਇਆ ਜਾਵੇ। ਉਹਦੇ ਲਈ ਮੰਤਰੀ ਸਾਹਿਬ ਨੇ ਕਿਹਾ ਮੈਨੂੰ ਵੀ ਤੁਸੀਂ ਲਿਖ ਕੇ ਦਿਓ ਮੈਨੂੰ ਤੇ ਮੈਂ ਤਾਲਮੇਲ ਕਰਕੇ ਨੈਸ਼ਨਲ ਹਾਈਵੇ ਨਾਲ ਤੁਹਾਡਾ ਇਹ ਮਸਲਾ ਹੱਲ ਕਰਾਉਂਦੀ। ਤੇ ਇੱਕ ਹੋਰ ਬਹੁਤ ਵੱਡਾ ਇਸ਼ੂ ਅੱਜ ਇੱਕ ਸ਼ਹਿਰ ਦਾ ਸੀਗਾ, ਜਿਹੜਾ ਕਿ ਸ਼ਹਿਰ ਨਿਵਾਸੀ ਮੀਟਿੰਗ ਤੋਂ ਪਹਿਲਾਂ ਇਕੱਠੇ ਹੋ ਕੇ ਆਏ ਸੀਗੇ, ਜਿਹੜੀ ਨਦੀ ਦੇ ਵਿੱਚ ਕਲੋਨੀ ਬਣ ਰਹੀ ਹੈ, ਇਹ ਬਿਲਕੁਲ ਨਦੀ ਦੇ ਵਿੱਚ ਹੈ, ਜਿੱਥੇ ਪਾਣੀ ਦਾ ਵਹਾਅ ਬੰਨ੍ਹ ਦੇ ਅੰਦਰ ਕਲੋਨੀ ਡਿਵੈਲਪ ਹੋ ਰਹੀ ਹੈ। ਪਤਾ ਨਹੀਂ ਕਿਵੇਂ ਡਿਪਾਰਟਮੈਂਟ ਨੇ ਇਹ ਆਪਣਾ ਪਾਸ ਕਰਤੀ ਹੈ, ਨਹਿਰੀ ਮਹਿਕਮੇ ਨੇ ਤੇ ਜਾਂ ਦੂਜਾ ਸਾਡਾ ਆਪਣਾ ਸਾਡੇ ਡਿਪਾਰਟਮੈਂਟ ਨੇ। ਇਹ ਕਲੋਨੀ ਮਤਲਬ ਸ਼ਹਿਰ ਵਾਸਤੇ ਇੱਕ ਬਹੁਤ ਵੱਡਾ ਸ਼ਰਾਪ ਹੈ। ਉਹਦੇ ਲਈ ਅਸੀਂ ਅੱਜ ਇੱਥੇ ਹਾਊਸ 'ਚ ਇੱਕ ਮਤਾ ਲਿਆਂਦਾ ਏ। ਅਸੀਂ ਹਾਊਸ ਨੇ ਸਰਕਾਰ ਨੂੰ ਲਿਖ ਕੇ ਭੇਜਿਆ ਵੀ ਇਹਦੇ ਕੋਈ ਵੀ ਕਿਸੇ ਵੀ ਕਿਸਮ ਦੀ ਉਸਾਰੀ ਬੰਨ੍ਹ ਦੇ ਅੰਦਰ ਨਾ ਕੀਤੀ ਜਾਵੇ, ਬੰਨ੍ਹ ਦੇ ਬਾਹਰ ਕੋਈ ਵੀ ਕਲੋਨੀ 'ਚ ਕੁਝ ਵੀ ਕਰ ਸਕਦਾ। ਉਹ ਅਸੀਂ ਮਤਾ ਅੱਜ ਹਾਊਸ ਨੇ ਸਰਬਸੰਮਤੀ ਨਾਲ ਸਾਰੇ ਹਾਊਸ ਨੇ ਮਤਾ ਪਾਸ ਕੀਤਾ ਹੈ ਤੇ ਅੱਗੇ ਸਰਕਾਰ ਨੂੰ ਅਸੀਂ ਉਹ ਲਿਖ ਕੇ ਭੇਜਿਆ ਹੈ ਵੀ ਇਹ ਕਲੋਨੀ ਦਾ ਕੰਮ ਜਿਹੜਾ ਬੰਨ੍ਹ ਦੇ ਅੰਦਰ ਹੈ, ਉਹ ਰੋਕਿਆ ਜਾਵੇ। ਅੱਜ ਦੇ ਮੇਨ ਇਹੀ ਸਾਡਾ ਤਕਰੀਬਨ ਮੀਟਿੰਗ ਦਾ ਰਿਹਾ ਏਜੰਡਾ ਤੇ ਮੀਟਿੰਗ ਬਹੁਤ ਵਧੀਆ ਸੁਖਾਵੇਂ ਮਾਹੌਲ 'ਚ ਹੋਈ ਹੈ।
ਕਿੰਨੀ ਕੀਮਤ ਦੇ ਮਤੇ ਪਾਸ ਹੋਏ ਪ੍ਰਧਾਨ?
ਤਕਰੀਬਨ 10 ਕਰੋੜ ਰੁਪਏ ਦੇ ਅਸੀਂ ਇੱਥੇ ਕੰਮ ਅਸੀਂ ਜਿਹੜੇ ਹਾਊਸ 'ਚ ਰੱਖੇ ਸੀਗੇ। ਹੁਣ ਉਹ ਸਾਡੀ ਸਿਵਲ ਬ੍ਰਾਂਚ ਤੇ ਆਪਣਾ ਈਓ ਸਾਹਿਬ ਇਹਨਾਂ ਨੇ ਦੇਖ ਕੇ ਉਹ ਅੱਗੇ ਕੀ ਪ੍ਰੋਗਰੈਸ ਚਾਹੁੰਦੇ ਆ ਤੇ ਹਾਊਸ ਨੇ ਉਹਨਾਂ ਨੂੰ ਸਹਿਮਤੀ ਦਿੱਤੀ ਆਪਣੀ।
ਪ੍ਰਧਾਨ ਜੀ, ਸੱਤਾਧਾਰੀ ਐਮਸੀਆਂ ਨੇ ਦੋਸ਼ ਲਾਏ ਆ ਤੁਹਾਡੇ ਤੇ ਕਿ ਵੀ ਸਾਡੇ ਕੰਮ ਨਹੀਂ ਪ੍ਰੋਪਰ ਹੋ ਰਹੇ ਹੈਗੇ, ਨਾ ਸਾਨੂੰ ਕੰਮਾਂ ਬਾਰੇ ਦੱਸਿਆ ਜਾ ਰਿਹਾ ਹੈਗਾ। ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਮੈਂ ਨਾ ਇਹਦੇ ਤੇ ਵੈਸੇ ਮੇਰੇ ਖਿਆਲ ਤੁਹਾਨੂੰ ਸ਼ਹਿਰ ਨਿਵਾਸੀਆਂ ਨੂੰ ਮੇਰੇ ਨਾਲੋਂ ਜ਼ਿਆਦਾ ਵਧੀਆ ਪਤਾ, ਪਰ ਫਿਰ ਵੀ ਮੈਂ ਮੈਰਿਟ ਤੇ, ਇਦਾਂ ਦੋਸ਼ ਲਾਉਣ ਨਾਲ ਨਹੀਂ ਦੋਸ਼ ਸਾਬਤ ਹੋ ਜਾਂਦੇ।
ਜਦੋਂ ਤੋਂ ਮੈਂ ਪ੍ਰਧਾਨ ਬਣਿਆ, ਉਦੋਂ ਤੋਂ ਲੈ ਕੇ ਹੁਣ ਤੱਕ ਸਾਰੇ ਵਾਰਡਾਂ ਦਾ ਇੱਕ ਲਿਸਟ ਕਢਾਇਆ, ਮੈਂ ਖੁਦ ਕਢਾ ਰਿਹਾ ਵੀ ਕਿਹੜੇ ਵਾਰਡ 'ਚ ਕਿੰਨੇ ਕੰਮ ਕੀਤੇ ਆ। ਮੇਰੇ ਖਿਆਲ ਨਾਲ ਮੇਰੀ ਕੋਈ ਇਦਾਂ ਦੀ ਕੋਈ ਸ਼ੋਅ ਨਹੀਂ ਹੋਏਗੀ। ਉਹ ਦੋਸ਼ ਲਾਉਂਦੇ ਆ, ਕੀ ਗੱਲ ਸਾਡੇ ਬੰਦੇ ਨਹੀਂ ਉਹਨੇ ਵਾਰਡਾਂ 'ਚ ਵਸਦੇ? ਜੇ ਹੁਣ ਉਹ ਕਹਿੰਦੇ 12 ਨੰਬਰ ਵਾਰਡ 'ਚ ਕੰਮ ਨਹੀਂ ਹੋਇਆ, ਅੱਜ ਦਾ ਵੀ ਇੱਕ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮੈਂ ਏਜੰਡਾ ਤੁਹਾਨੂੰ ਦਿਖਾ ਸਕਦਾ। ਅੱਜ ਵੀ ਸਭ ਤੋਂ ਵੱਧ ਕੰਮ 12 ਨੰਬਰ ਵਾਰਡ ਦੇ, ਸਭ ਤੋਂ ਵੱਧ ਕੰਮ 12 ਨੰਬਰ ਵਾਰਡ ਦੇ ਅਸੀਂ ਆਪਣਾ ਲੈ ਕੇ ਆਏ ਹਾਊਸ 'ਚ, ਕਿਉਂਕਿ ਉਹ ਵਾਰਡ 'ਚ ਕੰਮ ਹੋਣ ਵਾਲੇ ਬਹੁਤ ਨੇ। ਮਤਲਬ ਆਊਟਰ ਵਾਰਡਾਂ 'ਚ ਉਹ ਵਾਰਡ ਆਉਂਦਾ, ਆਊਟਰ ਵਾਰਡਾਂ 'ਚ ਕੰਮ ਬਹੁਤ ਜ਼ਿਆਦਾ ਹੋਣ ਵਾਲੇ ਨੇ। ਅੱਜ ਵੀ ਅਸੀਂ 12 ਨੰਬਰ ਵਾਰਡ ਦੇ ਤਕਰੀਬਨ 70 ਲੱਖ ਰੁਪਏ ਦੇ ਕੰਮ ਨੇ, ਜਦ ਕਿ 4 ਨੰਬਰ ਵਾਰਡ ਦੇ ਸਿਰਫ 38 ਲੱਖ ਦੇ ਹੈ, 3 ਦੇ 38 ਲੱਖ ਦੇ ਹੈ ਤੇ 11 ਦੇ 37 ਲੱਖ ਦੇ ਹੈ, 11 ਨੰਬਰ ਵਾਰਡ, ਮਤਲਬ ਜਿਹੜੇ 13 ਕੌਂਸਲਰ ਮੇਰੇ ਨਾਲ ਹੈ, ਸਭ ਤੋਂ ਵੱਧ ਕੰਮ ਅੱਜ ਵੀ 12 ਨੰਬਰ ਵਾਰਡ ਦੇ ਸਭ ਤੋਂ ਵੱਧ 70 ਲੱਖ ਰੁਪਏ ਦੇ ਕੰਮ ਹੈ। ਫਿਰ ਵੀ ਹੁਣ ਜੇ ਕਹੀ ਜਾਣ ਵੀ ਸਾਡੇ ਕੰਮ ਨਹੀਂ ਹੁੰਦੇ, ਕੰਮ ਨਹੀਂ ਹੁੰਦੇ, ਇਹ ਤਾਂ ਹੁਣ ਇੱਕ ਕਈ ਨਾ ਜਵਾਕਾਂ ਦੀ ਆਦਤ ਹੁੰਦੀ ਹੈ, ਉਹਨਾਂ ਨੇ ਸ਼ਿਕਾਇਤੀ ਜੇ ਜਵਾਕ ਹੁੰਦੇ, ਉਹਨੇ ਕਰੀ ਹੋ ਜਾਣੀ ਸ਼ਿਕਾਇਤ। ਉਹਨਾਂ ਨੇ ਮਤਲਬ ਜਦੋਂ ਵੀ ਬੈਠ ਕੇ ਤੇ ਕਲਾਸ 'ਚ ਉਹਨੇ ਆਪਣਾ ਕੰਮ ਨਹੀਂ ਕਰਨਾ, ਉਹਨਾਂ ਨੇ ਬਸ ਹਾਂ ਜੀ ਮੇਰੇ ਨਾਲ ਆਹ ਕਰਦਾ ਮਨੀਟਰ, ਹਾਂ ਮੇਰੇ ਨਾਲ ਮਨੀਟਰ ਇਦਾਂ ਕਰਦਾ। ਉਹ ਸ਼ਿਕਾਇਤੀ ਟਾਈਪ ਨੇ ਉਹਨਾਂ ਦੀ, ਮਤਲਬ ਉਹਨਾਂ ਦੀ ਤਸੱਲੀ ਮੇਰੇ ਲਈ ਕਰਾਉਣੀ ਔਖੀ ਹੈ, ਪਰ ਮੈਂ ਸ਼ਹਿਰ ਨਿਵਾਸੀਆਂ ਦੀ ਜ਼ਰੂਰ ਕਰਾਉਣਾ। ਸ਼ਾਇਦ ਇਹ ਮੇਰੇ ਕੋਲ ਔਨ ਰਿਕਾਰਡ ਹੈ, ਅੱਜ ਵੀ ਮੈਂ 70 ਲੱਖ ਰੁਪਏ ਦੇ ਕੰਮ 12 ਨੰਬਰ ਵਾਰਡ ਦੇ। ਜੇ ਹੁਣ ਫੇਰ ਵੀ ਕਹਿੰਦਾ ਵੀ ਮੇਰੇ ਕੰਮ ਨਹੀਂ ਹੋ ਰਹੇ ਤਾਂ ਯਾਰ ਮਾੜੀ ਗੱਲ ਹੈ।
ਪਹਿਲਾਂ ਤਾਂ ਮੈਂ ਜੀ ਆਪਣੇ ਸਾਰੇ ਸਾਡੀ ਆਮ ਆਦਮੀ ਪਾਰਟੀ ਦੇ ਵੱਲੋਂ, ਸਾਰੇ ਕੌਂਸਲਰ ਸਾਹਿਬਾਨਾਂ ਵੱਲੋਂ, ਸਾਰੀ ਪ੍ਰੈਸ ਕਲੱਬ ਦਾ ਮੈਂ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਆ ਕੇ ਸਾਡੇ ਹਾਊਸ ਦੀ ਕਾਰਵਾਈ ਨੂੰ ਦੇਖਿਆ, ਵਾਚਿਆ ਔਰ ਲੋਕਾਂ ਦੇ ਸਾਹਮਣੇ ਲਿਆਂਦਾ ਜੀ। ਔਰ ਤੁਸੀਂ ਕਿਹਾ ਵੀ ਜਿਹੜੀ ਅੱਜ ਦੀ ਮੀਟਿੰਗ ਹੈ, ਅੱਜ ਦੀ ਮੀਟਿੰਗ ਦਾ ਏਜੰਡਾ ਪ੍ਰਧਾਨ ਜੀ ਵੱਲੋਂ ਜਾਰੀ ਕੀਤਾ ਗਿਆ ਸੀ ਜੀ। ਤੇ ਇਸ ਏਜੰਡੇ ਦੇ ਤਹਿਤ ਕਾਫੀ ਜਿਹੜੇ ਨਗਰ ਕੌਂਸਲ ਦੇ ਕਈ ਮਹੀਨਿਆਂ ਤੋਂ ਰੁਕੇ ਹੋਏ ਜਿਹੜੇ ਵਿਚਾਰਨੇ ਵਾਲੇ ਮੁੱਦੇ ਇਹਦੇ ਵਿੱਚ ਵਿਚਾਰੇ ਗਏ। ਔਰ ਬੜੀ ਕਿਉਂਕਿ ਪ੍ਰਧਾਨ ਜੀ ਦੇ ਵੱਲੋਂ ਜਿਹੜੀ ਮੀਟਿੰਗ ਹੈ, ਇਹ ਤਕਰੀਬਨ 4 ਮਹੀਨੇ 19 ਦਿਨ ਬਾਅਦ ਇਹ ਮੀਟਿੰਗ ਹੋਈ ਹੈ ਜੀ। ਔਰ ਜਿਸ ਦੇ ਤਹਿਤ ਅੱਜ ਜਿਹੜੇ ਉਹਨਾਂ ਨੇ ਇਹ ਸਾਡੇ ਹਾਊਸ ਦੇ ਵਿੱਚ ਤਖਮੀਨੇ ਲਿਆਂਦੇ ਜਾਂ ਜਿਹੜੇ ਵੀ ਮੁੱਦੇ ਲਿਆਂਦੇ, ਇਸ ਦੇ ਬਾਰੇ ਪਹਿਲਾਂ ਸਾਨੂੰ ਜਿਹੜੀ ਪਿਛਲੀ ਮੀਟਿੰਗ ਹੋਈ ਸੀ ਜੀ, ਲਾਸਟ ਮੀਟਿੰਗ, ਇਹ ਜਿਹੜੀ 4 ਮਹੀਨੇ, 4.5 ਮਹੀਨੇ ਪਹਿਲਾਂ ਹੋਈ ਸੀ, ਇਹ ਹੋਈ ਸੀ ਜੀ 11/3/2024 ਨੂੰ। ਉਸ ਦੇ ਅਕੋਰਡਿੰਗ ਉਸ ਦੀ ਪੁਸ਼ਟੀ ਕਰਨ ਲਈ ਜਿਹੜੀ ਪਹਿਲੀ ਆਈਟਮ ਸੀ ਜੀ, ਇਹ ਵੀ ਉਸ ਦੀ ਪੁਸ਼ਟੀ ਕੀਤੀ ਜਾਵੇ ਹਾਊਸ ਦੇ ਵੱਲੋਂ, ਪਰ ਉਸ ਨੂੰ ਅਸੀਂ ਪੁਸ਼ਟੀ ਕਰਨ ਤੋਂ ਮਨਾ ਕਰ ਦਿੱਤਾ, ਅਸੀਂ ਉਹਦੀ ਪੁਸ਼ਟੀ ਨਹੀਂ ਕੀਤੀ।
ਇਹਦੀ ਕੀ ਵਜ੍ਹਾ ਰਹੀ ਹੈ ਉਹਦੀ ਪੁਸ਼ਟੀ ਨਾ ਕਰਨ ਦੇ ਸੰਬੰਧ ਵਿੱਚ?
ਉਸ ਦੀ ਪੁਸ਼ਟੀ ਦੀ ਵਜ੍ਹਾ ਇਹ ਸੀ ਕਿ 11/3/2024 ਨੂੰ ਸੇਮ ਡੇ ਦੋ ਮੀਟਿੰਗਾਂ ਪ੍ਰਧਾਨ ਜੀ ਨੇ ਲਈਆਂ। ਇੱਕ ਤਾਂ ਬਜਟ ਸੈਸ਼ਨ ਦੀ ਸੀਗੀ ਜੀ, ਇੱਕ ਕੰਮਾਂ ਦੇ ਬਾਰੇ ਸੀ। ਇੱਕੇ ਦਿਨ ਵਿੱਚ ਦੋ ਮੀਟਿੰਗਾਂ ਕਰੀਆਂ, ਜਿਸ ਦੇ ਅਨੁਸਾਰ ਪ੍ਰਧਾਨ ਜੀ ਨੇ ਇਹ ਤਾਂ ਲਿਖ ਦਿੱਤਾ ਏਜੰਡਾ ਜਾਰੀ ਕਰਨ ਤੋਂ ਪਹਿਲਾਂ ਕਿ ਤਖਮੀਨੇ ਇਸ ਪ੍ਰਕਾਰ ਹਨ, ਪਰ ਸਾਨੂੰ ਤਖਮੀਨੇ ਉਸ ਮੀਟਿੰਗ ਵਿੱਚ ਦਿਖਾਏ ਨਹੀਂ ਗਏ ਵੀ ਕਿਹੜੇ ਕੰਮ ਪਾਏ ਗਏ ਸ਼ਹਿਰ ਦੇ ਵਿਕਾਸ ਕਾਰਜਾਂ ਦੇ।
ਮਤਲਬ ਜਿਹੜੇ ਉਹ ਐਸਟੀਮੇਟ ਸੀਗਾ, ਉਹ ਇਹਨੇ ਤੁਹਾਡੇ ਜੋ ਦਿੱਤਾ ਗਿਆ ਏਜੰਡਾ, ਉਹਦੇ ਵਿੱਚ ਹੈ ਨਹੀਂ ਸੀ?
ਉਹ ਬਿਲਕੁਲ ਨਹੀਂ ਸੀ, ਇੱਕ ਵੀ ਆਈਟਮ ਨਹੀਂ ਸੀ। ਪਰ ਪ੍ਰਧਾਨ ਜੀ ਕਹਿੰਦੇ ਤਖਮੀਨੇ ਇਸ ਪ੍ਰਕਾਰ ਹੈ, ਇੰਜੀਨੀਅਰਿੰਗ ਸ਼ਾਖਾ ਵੱਲੋਂ ਤਿਆਰ ਕੀਤੇ ਗਏ। ਪਰ ਉਸ ਦੇ ਬਾਰੇ ਜਦੋਂ ਅਸੀਂ ਅੱਜ ਇਤਰਾਜ਼ ਕੀਤਾ ਕਿ ਤੁਸੀਂ ਸਾਨੂੰ ਏਜੰਡਾ ਤਾਂ ਜਾਰੀ ਕਰਤਾ, ਪਰ ਤਖਮੀਨਾ ਇੱਕ ਵੀ ਨਹੀਂ ਸੀਗਾ ਵਿੱਚ ਪਾਇਆ ਹੋਇਆ, ਇਸ ਕਰਕੇ ਅਸੀਂ ਉਹਦੀ ਪੁਸ਼ਟੀ ਕਰਨਾ ਵਾਜਬ ਨਹੀਂ ਸਮਝਿਆ।
ਉਹ ਐਸਟੀਮੇਟ ਕਿੰਨੀ ਰਕਮ ਦਾ ਦਿਖਾਇਆ ਗਿਆ ਸੀਗਾ ਜਿਹੜਾ ਵਿੱਚ ਤਖਮੀਨੇ ਨਹੀਂ ਦਿਖਾਏ?
ਦਿਖਾਏ ਨਹੀਂ।
ਉਹ ਲਿਖਾਈ ਨਹੀਂ ਸੀਗਾ ਜੀ।
ਅੱਛਾ ਜੀ।
ਪੇਜ ਹੀ ਨਹੀਂ ਸੀਗਾ ਜੀ ਸਰ ਤਖਮੀਨਿਆਂ ਦਾ, ਮੀਟਿੰਗ ਦੇ ਵਿੱਚ ਆਇਆ ਹੀ ਨਹੀਂ ਜੀ ਉਹ।
ਫਿਰ ਇਸ ਘਟਨਾ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਇਸ ਘਟਨਾ ਨੂੰ ਸਾਡੇ ਨਾਲ, ਸਾਡੇ ਸਾਰੇ ਹਾਊਸ ਨਾਲ ਪ੍ਰਧਾਨ ਜੀ ਨੇ ਕੋਝਾ ਮਜ਼ਾਕ ਕਰਿਆ। ਹਾਊਸ ਦੀ ਮੀਟਿੰਗ ਤਾਂ ਸੱਦੀ ਕਿ ਵਿਕਾਸ ਦੇ ਕੰਮਾਂ ਦੇ ਬਾਰੇ, ਸ਼ਹਿਰ ਦੇ ਬਾਰੇ, ਪਰ ਵਿਕਾਸ ਦਾ ਕੰਮ ਇੱਕ ਵੀ ਨਹੀਂ ਸੀਗਾ ਪਿਛਲੀ 11/3 ਦੀ ਮੀਟਿੰਗ 'ਚ। ਇਸ ਕਰਕੇ ਅਸੀਂ ਉਹ ਮੀਟਿੰਗ ਦੀ ਉਹਨੂੰ ਡਿਨਾਈ ਕਰਿਆ ਕਿ ਜਦੋਂ ਪੁਸ਼ਟੀ ਕਾਹਦੀ, ਜਦ ਕੋਈ ਕੰਮ ਹੀ ਨਹੀਂ ਸੀਗਾ ਵਿੱਚ। ਹਾਂਜੀ।
ਓਕੇ ਸਰ, ਬਾਰ-ਬਾਰ ਦੋਸ਼ ਲਾਇਆ ਗਿਆ ਤੁਹਾਡੇ ਵੱਲੋਂ ਵੀ ਪ੍ਰਧਾਨ ਸਾਹਿਬ ਵੱਲੋਂ ਸਾਡੇ ਜਿਹੜੇ ਕੰਮ ਨਹੀਂ ਕਰਵਾਏ ਜਾਂਦੇ ਵਾਰਡਾਂ ਦੇ ਵਿੱਚ। ਲੱਗਦਾ ਹੈ ਕਿ ਹੁਣ ਇਸ ਮੀਟਿੰਗ ਤੋਂ ਬਾਅਦ ਜਿਹੜੇ ਵਾਰਡਾਂ ਦੇ ਤੁਹਾਡੇ ਕੰਮ ਪੈਣਗੇ?
ਪ੍ਰਧਾਨ ਜੀ ਦੇ ਅਸੀਂ ਦੋਸ਼ ਨਹੀਂ ਲਾਉਂਦੇ। ਜਿਹੜੀ ਪ੍ਰਧਾਨ ਜੀ ਦੀ ਚੇਅਰ ਹੁੰਦੀ ਹੈ ਵੀਰ ਜੀ, ਉਹ ਪੂਰੇ ਸ਼ਹਿਰ ਦੀ ਇੱਕ ਕਾਮਨ ਚੇਅਰ ਹੁੰਦੀ ਹੈ, ਜਿਸ ਨੇ ਕੁਰਸੀ ਤੇ ਬੈਠ ਕੇ ਪਹਿਲਾਂ ਵੀ ਬਹੁਤ ਪ੍ਰਧਾਨ ਜੀ ਆਏ ਨਗਰ ਕੌਂਸਲ ਦੇ। ਸਭ ਤੋਂ ਪਹਿਲਾਂ ਦੇਖ ਲਓ ਤੁਹਾਡੇ ਸਾਹਮਣੇ ਕਿੰਨੇ ਸਾਡੇ ਵਧੀਆ ਪ੍ਰਧਾਨ ਹੋ ਕੇ ਗਏ ਆ, ਬਾਬੂ ਧਨੀ ਰਾਮ ਜੀ ਹੋਏ ਆ, ਕਾਸ਼ੀ ਰਾਮ ਜੀ ਹੋਏ ਆ, ਜਿੰਨੇ ਵੀ ਇੱਥੇ ਪ੍ਰਧਾਨ ਹੋਏ ਆ, ਸਾਰਿਆਂ ਨੇ ਸ਼ਹਿਰ ਦੇ ਨਾਲ ਕੋਈ ਪਾਰਸ਼ੈਲਿਟੀ ਨਹੀਂ ਕਰੀ। ਪਰ ਸਾਡੇ ਪ੍ਰਧਾਨ ਜੀ ਆਪੋਜੀਸ਼ਨ ਦੇ ਜਿਹੜੇ ਅਸੀਂ ਚਾਰ ਪੰਜ ਕੌਂਸਲਰ ਆ, ਸਾਡੇ ਨਾਲ ਟੋਟਲੀ ਅੱਜ ਮੇਰੇ ਖਿਆਲ 3.5 ਸਾਲ ਦੇ ਕਰੀਬ ਨਵੀਂ ਨਗਰ ਕੌਂਸਲ ਬਣੇ ਨੂੰ ਹੋ ਗਏ ਜੀ। ਅਰੇ ਸ਼ੁਰੂ ਤੋਂ ਹੀ ਸਾਡੇ ਨਾਲ ਵਿਤਕਰਾ ਕਰਦੇ ਆ ਰਹੇ, ਆਪਣੇ ਬੰਦਿਆਂ ਦੇ ਇਹ ਕੰਮ ਪਾ ਰਹੇ ਆ। ਸਾਡੇ ਕੰਮ ਐਸਟੀਮੇਟ ਪਾਸ ਹੋਏ ਵੀ ਅੱਜ 3.5 ਕਰੋੜ ਰੁਪਏ ਦੇ ਐਸਟੀਮੇਟ ਲੱਗਣੇ ਨੂੰ ਬਾਕੀ ਹੈ ਜੀ, ਉਹ ਇਹਨਾਂ ਨੇ ਅੱਜ ਤੱਕ ਟੈਂਡਰ ਨਹੀਂ ਲਾਏ ਜੀ। ਤੇ ਟੋਟਲੀ ਸਾਡੇ ਨਾਲ, ਸਾਡੇ ਮੈਂਬਰਾਂ ਨਾਲ ਧੱਕਾ ਕਰਦੇ ਆ ਜੀ, ਕਿਉਂਕਿ ਜਿਹੜੀ ਸਾਡੀ ਹਾਊਸ ਦੀ ਮੀਟਿੰਗ ਹੈ, ਇਹ ਇੱਕ ਮਹੀਨੇ ਦੇ ਮਗਰੋਂ ਹੋਣੀ ਜ਼ਰੂਰੀ ਬਣਦੀ ਹੈ ਐਜ਼ ਪਰ ਲਾਅ। ਇਹਨਾਂ ਨੇ ਹੁਣ ਇਹ ਵੀ ਮੀਟਿੰਗ 4.5 ਮਹੀਨਿਆਂ ਬਾਅਦ ਕਰਾਈ ਹੈ। ਇਸ ਤੋਂ ਪਹਿਲਾਂ 8 ਮਹੀਨਿਆਂ ਬਾਅਦ ਹੋਈ ਹੈ ਜੀ। ਇਸ ਤੋਂ ਪਹਿਲਾਂ ਜਿਹੜੀ ਮੀਟਿੰਗ ਹੋਈ ਸੀ, ਉਹਨੂੰ ਵੀ, ਉਹਦਾ ਵੀ ਜਿਹੜਾ ਵਿੱਚ ਗੈਪ ਸੀਗਾ 8 ਮਹੀਨਿਆਂ ਦਾ ਸੀਗਾ। ਇਹ ਪ੍ਰਧਾਨ ਜੀ ਨੇ ਜਿਹੜੀ ਅੱਜ ਹਫੜਾ ਦਫੜੀ ਚ ਫਰਸਟ੍ਰੇਟ ਹੋ ਕੇ ਮੀਟਿੰਗ ਰੱਖੀ ਹੈ, ਜਦੋਂ ਅਸੀਂ ਈਓ ਸਾਹਿਬ ਨੂੰ ਪੁੱਛਿਆ ਵੀ ਤੁਸੀਂ ਇਹ ਦੱਸੋ ਵੀ ਇਹ ਤਖਮੀਨੇ ਤੁਹਾਡੇ ਮੁਤਾਬਕ ਤੁਹਾਡੇ ਉਹਦੇ ਵਿੱਚ ਜਿਹੜੇ ਪੋਰਟਲ ਵਿੱਚ ਤੁਹਾਤੋਂ ਸਾਈਨ ਹੋਏ ਵੇ, ਈਓ ਸਾਹਿਬ ਨੂੰ ਬੇਸ਼ੱਕ ਪੁੱਛ ਲਿਓ, ਈਓ ਸਾਹਿਬ ਨੇ ਡਿਨਾਈ ਕਰਤਾ ਵੀ ਮੈਨੂੰ ਇਸ ਤਖਮੀਨਿਆਂ ਬਾਰੇ 1% ਵੀ ਨੌਲੇਜ ਨਹੀਂ ਹੈ। ਪ੍ਰਧਾਨ ਜੀ ਨੇ ਆਪਣੇ ਆਪਣੇ ਆਪ ਕਹਿ ਲਓ, ਉਹਨਾਂ ਨੇ ਆਪੇ ਲਿਖ ਕੇ ਆਪੇ ਪਰਚਾ ਅੱਜ ਪੇਸ਼ ਕਰਤਾ, ਜਿਸ ਦੀ ਅਸੀਂ ਉਹਦੀ ਪੁਸ਼ਟੀ ਵੀ ਨਹੀਂ ਕਰੀ ਜੀ, ਤਾਂ ਹੀ ਉਹਨਾਂ ਨੂੰ ਅਸੀਂ ਡਿਨਾਈ ਕਰਿਆ ਜੀ ਵੀ ਕਿਉਂਕਿ ਜਦ ਤੁਸੀਂ ਈਓ ਸਾਹਿਬ ਦਾ ਕਹਿ ਰਹੇ ਆ ਵੀ ਤੁਸੀਂ ਮੈਨੂੰ ਪੁੱਛਿਆ ਹੀ ਨਹੀਂ ਹੈ ਜਾਂ ਮੇਰੇ ਕੋਈ ਸਾਈਨ ਹੁੰਨੇ ਹੋਏ ਹੀ ਨਹੀਂ ਹੈ, ਤੁਸੀਂ ਹਾਊਸ 'ਚ ਕਿਵੇਂ ਕੰਮ ਪਾ ਦੋਗੇ ਜੀ? ਦੇਖੋ ਜੀ, ਪਹਿਲਾਂ ਮੈਂ 2015 ਚ ਕੌਂਸਲਰ ਬਣਿਆ ਸੀਗਾ ਜੀ। 2015 ਚ ਜਿੰਨੀਆਂ ਵੀ ਅਸੀਂ ਪਿਛਲੇ ਟਰਮ 'ਚ 5 ਸਾਲ ਮੀਟਿੰਗਾਂ ਕਰੀਆਂ, ਹਰ ਮੀਟਿੰਗ 'ਚ ਪ੍ਰੈਸ ਨੂੰ ਅੰਦਰ ਬਿਠਾਇਆ ਜਾਂਦਾ ਸੀ ਬੜੇ ਪਿਆਰ ਸਤਿਕਾਰ ਨਾਲ, ਔਰ ਸਾਰੀ ਅੰਦਰ ਦੀ ਕਾਰਵਾਈ, ਹਾਊਸ ਦੀ ਕਾਰਵਾਈ ਪੂਰੇ ਸ਼ਹਿਰ ਨੂੰ ਟਰਾਂਸਪੇਰੈਂਸੀ ਨਾਲ ਨਜ਼ਰ ਆਉਂਦੀ ਸੀ। ਪਰ ਜਿਸ ਦਿਨ ਦੇ ਅਸੀਂ ਇਹ ਪ੍ਰਧਾਨ ਜੀ ਨੇ ਕੁਰਸੀ ਸੰਭਾਲੀ ਆ, ਉਸ ਦਿਨ ਤੋਂ ਬਾਅਦ ਮੈਂ ਨਹੀਂ ਕਹਿੰਦਾ ਵੀ ਸ਼ਾਇਦ ਸਾਰੇ ਮੈਂਬਰਾਂ ਨੂੰ ਪਤਾ ਕਿ ਪ੍ਰੈਸ ਦੀ ਟੋਟਲੀ ਅੰਦਰ ਜਾਣ ਤੋਂ ਮਨਾਹੀ ਹੈ ਜੀ।
ਇੱਕ ਉਹਨਾਂ ਵੱਲੋਂ ਹੋਰ ਵੀ ਗੱਲ ਕਹੀ ਗਈ ਹੈ ਕਿ ਜਿਹੜੀ ਅੱਜ ਦੀ ਮੀਟਿੰਗ ਹੈ, ਤੁਸੀਂ ਵਾਰ-ਵਾਰ ਕੰਪਲੇਂਟਸ ਕਰ ਰਹੇ ਸੀ ਕਿ ਮੀਟਿੰਗ ਨਹੀਂ ਹੋ ਰਹੀ, ਮੀਟਿੰਗ ਨਹੀਂ ਹੋ ਰਹੀ, ਤੇ ਅੱਜ ਦੀ ਮੀਟਿੰਗ ਦੇ ਲਈ ਤੁਹਾਡੇ ਵੱਲੋਂ ਕਿ ਰੋਕਣ ਦੀ ਕੋਸ਼ਿਸ਼ ਕੀਤੀ ਗਈ ਹੈ ਵੀ ਇਹ ਮੀਟਿੰਗ ਨਾ ਹੋਵੇ।
ਬਿਲਕੁਲ ਨਹੀਂ, ਅਸੀਂ ਰੋਕਣ ਦੀ ਕੋਸ਼ਿਸ਼ ਨਹੀਂ ਕਰੀ। ਅਸੀਂ ਐਜ਼ ਪਰ ਲਾਅ, ਦੇਖੋ, ਕੋਈ ਸਰਕਾਰੀ ਜਿਹੜਾ ਸਿਸਟਮ 'ਚ ਮੀਟਿੰਗਾਂ ਹੁੰਦੀਆਂ, ਸਰਕਾਰੀ ਕੰਮ ਪਾਸ ਹੁੰਦੇ, ਉਹਦਾ ਕੋਈ ਵਿਧੀ ਵਿਧਾਨ ਹੁੰਦਾ। ਉਹ ਜੇ ਅਸੀਂ ਉਹਨੂੰ ਆਪਾਂ ਅਡਾਪਟ ਨਹੀਂ ਕਰਾਂਗੇ, ਜੇ ਕਹਿ ਲਓ ਵੀ ਕਿਸੇ ਅਫਸਰ ਦੇ ਸਾਈਨ ਨਹੀਂ ਹੋਏ, ਉਹਨੂੰ ਲਿਆ ਕੇ ਹਾਊਸ 'ਚ ਰੱਖ ਦਿਓ, ਉਹ ਤਾਂ ਲੋਕਾਂ ਨੂੰ, ਸ਼ਹਿਰ ਨੂੰ ਇਹ ਦਰਸਾਉਣੇ ਵਾਸਤੇ ਹੈ ਕਿ ਵੀ ਅਸੀਂ ਇੰਨੇ ਕਰੋੜ, ਹੁਣ 10 ਕਰੋੜ ਦੇ ਕੰਮ ਲਿਖੀ ਫਿਰਦੇ ਆ ਵੀ ਅਸੀਂ ਪਾਤੇ, ਪਰ ਉਹ ਹੈ ਸਫੇਦ ਹਾਥੀ ਹੈ ਜੀ। ਉਹਦਾ ਜਿਹੜਾ ਮੋਰਲ ਨਿਕਲਣਾ, ਜਿਵੇਂ ਪਿੱਛੇ 3.5 ਕਰੋੜ ਦੇ ਕੰਮ ਪਾਸ ਹੋਏ ਪਏ ਆ, ਉਹਦੇ ਨਹੀਂ ਟੈਂਡਰ ਲੱਗੇ, 10 ਕਰੋੜ ਹੋਰ ਜਮ੍ਹਾਂ ਹੋ ਜਾਣਾ ਜੀ ਵਿੱਚ। ਇਸ ਕਰਕੇ ਜਿਹੜੇ ਇਹੋ ਜਿਹੀਆਂ ਮੀਟਿੰਗਾਂ ਤਾਂ ਕਰੋ ਜੇ ਉਹ ਮੀਟਿੰਗ ਤੁਹਾਡੀ ਅਪਲਾਈ ਹੁੰਦੀ ਹੈ, ਵਰਨਾ ਲੋਕਾਂ ਨੂੰ ਤਾਂ ਐ ਹੋਣਾ ਜੀ 10 ਕਰੋੜ ਦੇ ਕੰਮ ਪਾਸ ਹੋ ਗਏ ਅੱਜ ਦੇ ਜੀ, ਉਹਦਾ ਕੰਮ 10 ਰੁਪਈਏ ਦਾ ਨਹੀਂ ਹੋਣਾ, ਫਿਰ ਉਹਦਾ ਕੋਈ ਮਤਲਬ ਨਹੀਂ ਰਹਿ ਜਾਂਦਾ ਜੀ।
ਵੀਰ ਜੀ, ਕਈ ਥਾਵਾਂ ਤੇ ਜਿਹੜੇ ਟੈਂਡਰ ਵੀ ਨਹੀਂ ਹੋਏ ਤੇ ਕੰਮ ਚੱਲ ਰਹੇ ਆ, ਉਹਨਾਂ ਬਾਰੇ ਕੀ ਗੱਲਬਾਤ ਹੋਈ?
ਵੀਰ ਜੀ, ਟੋਟਲੀ ਅੱਜ ਮੈਡਮ ਅਨਮੋਲ ਗਗਨ ਮਾਨ ਜੀ ਦੀ ਅਗਵਾਈ 'ਚ ਅਸੀਂ ਸਾਰੇ ਆਏ ਹਾਂ ਜੀ, ਮੀਟਿੰਗ ਵੀ ਉਹਨਾਂ ਦੀ ਅਗਵਾਈ 'ਚ ਹੋਈ ਹੈ। ਔਰ ਸਾਡੇ ਮੰਤਰੀ ਸਾਹਿਬ ਨੇ ਉਹਨਾਂ ਨੂੰ ਉਚੇਚਾ ਪੁੱਛਿਆ, ਅਸੀਂ ਵੀ ਦੱਸਿਆ ਕਿ ਇੱਥੇ ਜਿਹੜੇ ਕੰਮ ਕਈ ਇੱਕ ਦੋ ਕੰਮ ਨੇ ਜਿਹੜੇ ਬਿਨਾਂ ਐਸਟੀਮੇਟਾਂ ਤੋਂ ਚੱਲ ਰਹੇ ਆ, ਪਰ ਪ੍ਰਧਾਨ ਜੀ ਨੇ ਅੱਜ ਦੇ ਐਸਟੀਮੇਟ ਵਿੱਚੋਂ ਕੰਮ ਪਾਤੇ ਜੀ। ਵੀਰ ਜੀ, ਜਿਹੜੇ ਪ੍ਰਧਾਨ ਦੀ ਚੇਅਰ ਹੁੰਦੀ, ਮੈਂ ਪਹਿਲਾਂ ਵੀ ਕਹਿ ਕੇ ਹਟਿਆ ਇਹਨਾਂ ਨੂੰ, ਇੱਕ ਘਰ ਦਾ ਮੁਖੀ ਹੁੰਦਾ, ਉਹਨੂੰ ਪਹਿਲਾਂ ਫਿਕਰ ਹੁੰਦਾ ਵੀ ਬਰਸਾਤ ਆਉਣੇ ਵਾਲੀ ਹੈ, ਮੈਂ ਆਪਣੇ ਘਰ ਦਾ ਆਪਣਾ ਕੋਠੇ ਕੁੱਠੇ ਜਿਹੜੇ ਵੀ ਹੈਗੇ ਉਹਨੂੰ ਲਿਪਾਂ, ਜਿਵੇਂ ਪਹਿਲਾਂ ਕੱਚੇ ਕੋਠੇ ਹੁੰਦੇ ਸੀਗੇ। ਪਰ ਸਾਡੇ ਪ੍ਰਧਾਨ ਜੀ ਨੂੰ ਤਾਂ ਮੇਰੇ ਖਿਆਲ ਪਿਛਲੇ ਸਾਲ ਪਾਣੀ ਆਇਆ ਸੀ, ਸਾਨੂੰ ਪਤਾ, ਸਾਡੀ ਆਮ ਆਦਮੀ ਪਾਰਟੀ ਨੂੰ ਪਤਾ, ਅਸੀਂ ਕਿਸ ਤਰ੍ਹਾਂ ਲੋਕਾਂ ਦੇ ਲੱਕ ਲੱਕ ਪਾਣੀ 'ਚ ਜਾ ਕੇ ਰੋਟੀਆਂ ਖਿਲਾਈਆਂ, ਪਰ ਫਿਰ ਵੀ ਸਾਡੀ ਹਾਊਸ ਨੂੰ ਸਮਝ ਨਹੀਂ ਆਈ ਪ੍ਰਧਾਨ ਜੀ ਉਹਨਾਂ ਨੂੰ ਕਿ ਅਸੀਂ ਕੋਈ ਸ਼ਹਿਰ ਦਾ ਜਿਹੜਾ ਨਿਕਾਸੀ ਪ੍ਰਬੰਧ।
ਮੈਂ ਇਹ ਦੱਸਣਾ ਚਾਹੁੰਦਾ, ਤੁਸੀਂ ਗੱਲ ਪੁੱਛੀ ਸੀ ਵੀ ਟੈਂਡਰਾਂ ਬਾਰੇ, ਬਹਾਦਰ ਸਿੰਘ ਨੇ ਸਾਡੇ ਜਿਹੜੇ ਐਮਸੀ ਸਾਹਿਬ ਹੈ, ਦੂਸਰੀ ਟਰਮ ਹੋ ਗਈ ਇਹਨਾਂ ਦੀ ਐਮਸੀ ਦੀ, ਤਾਂ ਪ੍ਰਧਾਨ ਜੀ ਟੈਂਡਰ ਨਹੀਂ ਲਗਾਉਂਦੇ। ਹੁਣ ਵੀ 3 ਕਰੋੜ, 3.5 ਕਰੋੜ ਦੇ ਟੈਂਡਰ ਫੇਰ ਰੋਕਤੇ। ਮੈਂ ਆਪਣੀ ਗੱਲ ਬੀਤੀ ਦੱਸਦਾ, ਮੈਂ ਵਾਰਡ ਨੰਬਰ 6 ਤੇ ਐਮਸੀ ਹਾਂ। ਸਾਡਾ ਇੱਕ 22/10/21 ਨੂੰ ਮੇਰਾ ਕੰਮ ਪਾਸ ਹੋਇਆ, ਬੜੀ ਜਿੱਦੋ-ਜਹਿਦ ਗੈਲ।
ਅਸੀਂ ਉਹ ਕੰਮ ਜਿਹੜਾ ਹੈ 22 ਲੱਖ ਦਾ ਕੰਮ ਥਾ ਜੀ, ਇਹਨਾਂ ਨੇ ਉਹ ਟੈਂਡਰ ਨਹੀਂ ਲਗਾਏ ਮੇਰੇ। ਨਾ ਟੈਂਡਰ ਲਗਾਣੇ ਤੇ ਉਹ ਕੰਮ ਪੁਰਾਣਾ ਹੋ ਗਿਆ। ਜਦ ਅਸੀਂ ਹੁਣ ਦੁਬਾਰਾ ਕਿਹਾ ਇਹਨਾਂ ਨੂੰ, ਇਹ ਕਹਿੰਦੇ ਹੁਣ ਤਾਂ ਲੱਗ ਨਹੀਂ ਸਕਦੇ, ਤਾਂ ਓਵਰ ਐਸਟੀਮੇਟ ਹੋ ਗਿਆ ਵੀ ਰੇਟ ਵੱਧ ਗਏ। ਇਸ ਤਰ੍ਹਾਂ ਹੀ ਹੁਣ ਸਾਡੀ ਗੱਲ ਫੇਰ ਹੋ ਰਿਹਾ, ਪ੍ਰਧਾਨ ਆਪਣੀ ਕੁਰਸੀ ਦਾ ਨਾਜਾਇਜ਼ ਫਾਇਦਾ ਲੈ ਰਿਹਾ ਔਰ ਆਪਣੇ ਐਮਸੀਆਂ ਨੂੰ, ਚਹੇਤੇ ਐਮਸੀਆਂ ਨੂੰ, ਸਾਡੇ ਗੱਲ ਜਿਹੜੇ ਐਮਸੀ ਤੇ ਉਹਨਾਂ ਨੂੰ ਤੋੜ ਕੇ ਆਪਣੇ ਗੱਲ ਲਾਣੇ ਵਾਸਤੇ ਉਹਨਾਂ ਦੇ ਕੰਮ ਜਦੀ ਕਰ ਰਿਹਾ, ਸਾਡੇ ਕੰਮ ਨਹੀਂ ਕਰ ਰਿਹਾ, ਪੈਂਡਿੰਗ ਪਾ ਰਿਹਾ। ਅੱਜ ਵੀ ਉਹਨੇ ਮੀਟਿੰਗ ਦੇ ਵਿੱਚ ਕਿਹਾ ਮੈਂ ਟੈਂਡਰ ਨਹੀਂ ਲਾਣੇ, ਜਦ ਕਿ 4.5 ਕਰੋੜ ਰੁਪਏ ਅੱਜ ਨਗਰ ਕੌਂਸਲ ਦੇ ਕੋਲ ਬੈਂਕਾਂ ਦੇ ਵਿੱਚ ਪਿਆ। ਹਰ ਰੋਜ਼ ਦੀ ਡੇਲੀ ਦੀ ਆਮਦਨ ਘੱਟੋ ਘੱਟ 10 ਲੱਖ ਦੀ ਡੇਲੀ ਦੀ ਆਮਦਨ ਹੈ, ਜਿਹੜੇ ਸਾਡੇ ਨਕਸ਼ੇ ਪਾਸ ਹੋ ਰਹੇ ਹੈ ਔਰ ਜਿਹੜੀ ਸਾਡੇ ਨਵੀਂ ਕਲੋਨੀਆਂ ਆ ਰਹੀਆਂ, ਉਹਨਾਂ ਦੇ ਵਿੱਚ ਤਾਂ ਕਲੋਨੀਆਂ 'ਚ ਪੈਸੇ ਜਮ੍ਹਾਂ ਕਰਾ ਰਹੇ ਹੈ। ਮੈਂ ਪ੍ਰਧਾਨ ਜੀ ਨੂੰ ਇਹ ਕਹਿਣਾ ਚਾਹੁੰਦਾ ਔਰ ਪ੍ਰਸ਼ਾਸਨ ਨੂੰ ਇਹ ਵੀ ਪੁਰਜ਼ੋਰ ਅਪੀਲ ਕਰਦਾ ਵੀ ਜਿਹੜੇ ਉਹ ਟੈਂਡਰ ਪੁਰਾਣੇ ਕਰਤੇ ਇਹਨਾਂ ਨੇ, ਉਹਨਾਂ ਨੂੰ ਵੀ ਲਗਾਇਆ ਜਾਵੇ ਔਰ ਜਿਹੜੀ ਸਾਡਾ ਪੈਸਾ ਪਿਆ, ਉਹ ਟੈਂਡਰ ਪਏ, ਸਾਡੇ ਐਸਟੀਮੇਟ ਪਾਸ ਹੋਏ, ਹਾਊਸ ਨੇ ਪਾਸ ਕਰੇ ਹੈ, ਉਹਨਾਂ ਨੂੰ ਵੀ ਲਗਾਏ ਜਾਵੇ। ਸਾਰੇ ਸ਼ਹਿਰ ਦੀ ਭਲਾਈ ਵਾਸਤੇ ਇਹ ਟੈਂਡਰ ਜ਼ਰੂਰ ਲੱਗਣੇ ਚਾਹੀਦੇ ਹੈ ਔਰ ਕਿਸੇ ਗੱਲ ਕੋਈ ਪਾਰਸ਼ੈਲਿਟੀ ਨਹੀਂ ਹੋਣੀ ਚਾਹੀਦੀ। ਮੈਂ ਸਭ ਤੋਂ ਪਹਿਲਾਂ ਤੁਹਾਡਾ ਸਭ ਸਾਰੇ ਮੇਰੇ ਵੀਰਾਂ ਦਾ, ਪ੍ਰੈਸ ਰਿਪੋਰਟਰਾਂ ਦਾ ਮੈਂ ਉਰੇ ਆਏ ਤੇ ਜੀ ਆਇਆਂ ਆਖਦਾ ਔਰ ਸਾਡੇ ਜਿਹੜੀ ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਜਿਹੜੀ ਅੱਜ ਸਪੈਸ਼ਲ ਮੀਟਿੰਗ ਦੇ ਵਿੱਚ ਆਈ ਹੈ, ਐਸਡੀਐਮ ਸਾਹਿਬ ਆਏ ਹੈ ਔਰ ਸਾਡੇ ਸ਼ਹਿਰ ਦੇ ਵਿਕਾਸਾਂ ਦੇ ਕੰਮ ਸੁਣੇ ਹੈ, ਮੈਂ ਉਹਨਾਂ ਦਾ ਵੀ ਬਹੁਤ ਤਹਿ ਦਿਲ ਤੇ ਸ਼ੁਕਰਗੁਜ਼ਾਰ ਕਰਦਾ ਸਾਰੇ ਐਮਸੀਆਂ ਵੱਲੋਂ।
ਉਸ ਤੋਂ ਬਾਅਦ ਇੱਕ ਤੁਹਾਡੇ ਨਦੀ ਆਉਂਦੀ ਹੈ, ਉਹਦੀ ਸਾਫ਼ ਸਫਾਈ ਦਾ ਮੁੱਦਾ ਵੀ ਸੀਗਾ, ਉਸ ਦਾ ਕੀ ਮੀਟਿੰਗ 'ਚ ਫੈਸਲਾ ਕੀਤਾ ਗਿਆ ਅਤੇ ਸਿਸਵਾਂ ਰੋਡ ਦੇ ਨਾਲੇ ਬਾਰੇ ਕੀ ਕੀਤਾ ਜਾਵੇਗਾ?
ਇਸ ਤਰ੍ਹਾਂ ਜੀ, ਜਿਹੜਾ ਨਦੀ ਆਪਣੀ 12 ਮੰਦਰਾਂ ਦੇ ਨਾਲ ਨਦੀ ਆ ਰਹੀ, ਸਿਸਵਾਂ ਨਦੀ, ਉਹਦੀ ਸਫਾਈ ਦਾ ਕੰਮ ਸਾਨੂੰ ਉੱਥੇ ਦੀ ਮੈਡਮ ਸੁਮਨ ਨੇ ਜਾਂ ਪੰਡਤਾਂ ਨੇ, 12 ਮੰਦਰਾਂ ਦੇ ਪੰਡਤਾਂ ਜੀ ਨੇ, ਉੱਥੇ ਜਿਹੜੀ ਰਹਿੰਦੇ ਪਬਲਿਕ, ਉਹਨਾਂ ਨੇ ਅਪੀਲ ਕਰੀ। ਪਿਛਲੇ ਸਾਲ ਬਹੁਤ ਨੁਕਸਾਨ ਹੋਇਆ, ਅਸੀਂ ਉੱਥੇ ਜਾ ਕੇ ਰਾਤ ਨੂੰ ਪੁਲੀ ਤੋੜੀ, ਜਦ ਉੱਥੇ ਬਾੜ੍ਹ ਆਈ ਹੈ, ਪੁਲੀ ਤੋੜੀ, ਪੁਲੀ ਤੋੜ ਕੇ ਤਾਂ ਪਾਣੀ ਚੱਲਦਾ ਹੋਇਆ। ਸਾਨੂੰ ਮੈਡਮ ਅਨਮੋਲ ਗਗਨ ਦਾ ਬਹੁਤ ਬੜਾ ਆਸ਼ੀਰਵਾਦ ਹੈ, ਉਹ ਸਾਡੇ ਨਾਲ ਹਰ ਟਾਈਮ ਖੜੀ ਹੈ। ਉਹਨਾਂ ਨੇ ਕੰਮ ਸਾਡਾ ਨਦੀ ਦੇ ਵਿੱਚ ਸ਼ੁਰੂ ਕਰਾਇਆ। ਈਓ ਸਾਹਿਬ ਨੂੰ ਲਗਭਗ 24/6 ਨੂੰ ਇੱਕ ਲੈਟਰ ਆਇਆ ਡਰੇਨੇਜ ਡਿਪਾਰਟਮੈਂਟ ਤੇ ਵੀ ਐਨਓਸੀ ਆ ਗਈ ਵੀ ਤੁਸੀਂ ਇਹਦੀ ਸਫਾਈ ਕਰਾ ਸਕਦੇ ਆ, ਤੁਸੀਂ ਡੱਗੇ ਲਗਾ ਸਕਦੇ ਪੱਥਰ ਦੇ। ਸਤੀਸ਼ ਠੇਕੇਦਾਰ ਨੂੰ ਕੰਮ 'ਤੇ ਲਾਤਿਆ। ਸਾਡੇ ਪ੍ਰਧਾਨ ਜੀ ਨੇ ਕਿਹਾ ਸਤੀਸ਼ ਨੂੰ, ਸਤੀਸ਼ ਨੇ ਸਾਨੂੰ ਦੱਸਿਆ ਕਿ ਪ੍ਰਧਾਨ ਜੀ ਕਹਿੰਦੇ ਆ ਵੀ ਜਿੱਥੇ ਦਾ ਪੈਸਾ ਉੱਥੇ ਹੀ ਲੱਗੂਗਾ, ਕੰਮ ਨਹੀਂ, ਜਿੱਥੇ ਤੁਸੀਂ ਕਰਨਾ ਕਰੋ, ਮੈਂ ਪੈਸਾ ਨਹੀਂ ਦੇਣਾ। ਮੈਂ ਚੈੱਕਾਂ ਦੇ ਸਾਈਨ ਪ੍ਰਧਾਨ ਜੀ ਦੇ, ਈਓ ਦੇ ਹੁੰਦੇ ਆ। ਉਸ ਠੇਕੇਦਾਰ ਜਿਹੜੇ ਡਰ ਗਏ। ਉੱਥੇ 5-10 ਦਿਨ ਕੰਮ ਚੱਲਿਆ, ਕੰਮ ਚੱਲ ਕੇ ਉਹ ਬੰਦ ਹੋ ਗਿਆ। ਅੱਜ ਮੈਡਮ ਨੇ ਦੁਬਾਰਾ ਮੀਟਿੰਗ ਦੇ ਵਿੱਚ ਕਿਹਾ ਵੀ ਉੱਥੇ ਉਸ ਤਰ੍ਹਾਂ ਹੀ ਕੰਮ ਚਲਾਓ ਤੇ ਉੱਥੇ ਡੱਗੇ ਲਗਾਓ, ਉੱਥੇ ਜਿਹੜੇ ਬਾਹਰ ਦਾ ਪਾਣੀ ਇੱਧਰ ਨੂੰ ਨਾ ਆਵੇ, 12 ਮੰਦਰਾਂ ਨੂੰ ਕੋਈ ਨੁਕਸਾਨ ਨਾ ਹੋਵੇ। ਮੈਂ 12 ਮੰਦਰਾਂ ਨੂੰ ਭਰੋਸਾ ਦਿਵਾਉਣਾ ਚਾਹੁੰਦਾ ਸਾਰੇ ਕਲੋਨੀ ਵਾਲਿਆਂ ਨੂੰ ਵੀ ਇਹ ਸਾਰਾ ਕੰਮ ਹੋਊਗਾ ਤੇ ਸਾਫ਼ ਸਫਾਈ ਦਾ ਕੰਮ ਵੀ ਹੋਊਗਾ, ਸਾਰਾ ਕੁਝ ਹੋਊਗਾ। ਸਿਸਵਾਂ ਰੋਡ ਦੇ ਨਾਲੇ ਦਾ ਜਿਹੜਾ ਕੰਮ ਹੈ, ਉੱਥੇ ਉਹ ਨਾਲੇ ਦਾ ਕੰਮ ਚੱਲ ਰਿਹਾ ਹੈ। ਉੱਥੇ ਸਲੇਬਾਂ ਪੈਣੀਆਂ, ਹੋਦੀਆਂ ਬਣਨੀਆਂ, 40-40 ਫੁੱਟ ਬਾਅਦ ਹੋਦੀਆਂ ਬਣਨੀਆਂ, ਸੀਵਰੇਜ ਦਾ ਰੂਪ ਦਿਆ ਜਾਣਾ, ਉਹ ਵੀ ਕੰਮ ਚੱਲ ਰਿਹਾ ਹੈ। ਬਹੁਤ ਜਲਦੀ ਇਹ ਨੇਪਰੇ ਚੜ੍ਹਾਇਆ ਜਾਊਗਾ।
ਮਾਸਟਰ ਜੀ, ਜਿਹੜੀ ਨਦੀ ਪਾਰ ਦੇ ਕੋਲ ਨਦੀ ਵਿੱਚ ਕੰਸਟਰਕਸ਼ਨ ਹੋ ਰਹੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਬੰਨ ਦੇ ਨਾਲ।
ਬੰਦ ਦੇ ਨਾਲ ਜਿਹੜੀ ਕੰਸਟਰਕਸ਼ਨ ਹੋ ਰਹੀ ਹੈ, ਉਹਤੇ ਮੇਰੀ ਕਈ ਵਾਰ ਗੱਲ ਹੋਈ ਈਓ ਸਾਹਿਬ ਗੱਲ ਵੀ ਔਰ ਪ੍ਰਸ਼ਾਸਨ ਗੱਲ ਵੀ।
ਬੰਦ ਨਾਲ
ਉਹ ਪ੍ਰਸ਼ਾਸਨ ਇਹ ਦੱਸ ਰਿਹਾ ਵੀ ਇਹ ਜਿਹੜਾ ਕੰਮ ਹੈ ਡਿਵੀਜ਼ਨ ਡਿਪਾਰਟਮੈਂਟ ਨੇ ਐਨਓਸੀ ਦਿੱਤੀ। ਜਦ ਕੋਈ ਡਿਵੀਜ਼ਨ ਡਿਪਾਰਟਮੈਂਟ ਨੇ ਐਨਓਸੀ ਦਿੱਤੀ ਤਾਂ ਨਗਰ ਕੌਂਸਲ ਕਹਿ ਰਹੀ ਹੈ ਵੀ ਅਸੀਂ ਰੋਕ ਨਹੀਂ ਸਕਦੇ, ਪਰ ਸ਼ਹਿਰ ਦੇ ਲੋਕੀ ਇਹ ਚਾਹੁੰਦੇ ਆ ਵੀ ਇਹਨੂੰ ਕਿਸੇ ਤਰੀਕੇ ਨਾਲ ਰੋਕਿਆ ਜਾਵੇ। ਈਓ ਸਾਹਿਬ ਦਾ ਆਈਟਮ, ਜਿਹੜਾ ਈਓ ਸਾਹਿਬ ਦਾ ਕਹਿਣਾ ਹੈ, ਡਿਵੀਜ਼ਨ ਡਿਪਾਰਟਮੈਂਟ ਦਾ ਕਹਿਣਾ, ਮੇਰੀ ਐਸਡੀਓ ਸਾਹਿਬ ਗੱਲ ਵੀ ਗੱਲ ਹੋਈ ਉਹਨਾਂ ਦੇ, ਜੇਈ ਸਾਹਿਬ ਗੱਲ ਵੀ ਗੱਲ ਹੋਈ, ਗੁਰਿੰਦਰ ਸਿੰਘ ਜੀ ਗੱਲ, ਔਰ ਮੇਰੀ ਕ੍ਰਿਸ਼ਨ ਕੁਮਾਰ ਜੀ ਜਿਹੜੇ ਸੈਕਟਰੀ ਹੈ ਉਹਨਾਂ ਦੇ ਗੱਲ ਵੀ ਗੱਲ ਹੋਈ ਇੱਕ ਦਿਨ WhatsApp ਦੇ, ਤਾਂ ਉਹਨਾਂ ਨੇ ਵੀ ਇਹ ਕਿਹਾ ਵੀ ਇਹਦੀ ਇਨਕੁਆਇਰੀ ਕਰੀ ਜਾਊਗੀ, ਕਰਕੇ ਇਹਨੂੰ ਦੇਖਿਆ ਜਾਊਗਾ ਵੀ ਅਗਰ ਇਹ ਕਾਨੂੰਨੀ ਤੌਰ ਤੇ ਪਾਸ ਹੈ ਤਾਂ ਇਹਨੂੰ ਪਾਸ ਕਰਿਆ ਜਾਊਗਾ, ਨਹੀਂ ਇਹਨੂੰ ਰੋਕਿਆ ਜਾਊਗਾ। ਅੱਜ ਦੀ ਮੀਟਿੰਗ ਦੇ ਵਿੱਚ ਵੀ ਇਹਦਾ ਬੜਾ ਭਾਰੀ ਮੁੱਦਾ ਉੱਠਿਆ, ਸਾਰੇ ਕੌਂਸਲਰਾਂ ਨੇ ਇਹਦਾ ਬਾਈਕਾਟ ਕਰਿਆ ਵੀ ਇਹਨੂੰ ਮੋਤੀਆ ਦੀ ਜਿਹੜੀ ਕਲੋਨੀ ਬਣ ਰਹੀ ਇਹਨੂੰ ਰੋਕਿਆ ਜਾਵੇ। ਪਰ ਹਾਂਜੀ, ਸਾਡੇ ਵਾਰਡ ਨੰਬਰ 6 ਦੇ ਆਏ ਤੇ ਵਾਰਡ ਨੰਬਰ 15 ਦੇ ਵੀ ਇੱਥੇ, ਪਰ ਉਹਦੇ ਵਿੱਚ ਈਓ ਸਾਹਿਬ ਨੇ ਸਪਸ਼ਟੀਕਰਨ ਦਿਆ ਵੀ ਜੇ ਅਗਰ ਅਨਲੀਗਲ ਹੋਈ ਇਹ ਤਾਂ ਇਹਨੂੰ ਰੋਕਿਆ ਜਾਊਗਾ, ਅਗਰ ਲੀਗਲ ਹੋਈ ਤਾਂ ਇਹਨੂੰ ਬਣਾਇਆ ਜਾਊਗਾ।
ਤੁਹਾਡੇ ਵਾਰਡ ਦੇ ਬੰਦੇ ਐਪਲੀਕੇਸ਼ਨ ਲਈ ਗਈ
ਦੇ ਵਿੱਚ ਇੱਕ ਬੜਾ ਮੁੱਦਾ ਉਠਾਇਆ ਅੱਜ, ਵੈਸੇ ਤੁਸੀਂ ਬੜੀ ਗਰਮਜੋਸ਼ੀ ਦੇ ਨਾਲ ਬੜੇ ਮੁੱਦੇ ਉਠਾਏ ਆ, ਬਹੁਤ ਵਾਰ ਕੀਤੇ, ਤੇ ਇੱਕ 96 ਲੱਖ ਦਾ ਮੁੱਦਾ ਤੁਸੀਂ ਦੱਸ ਰਹੇ ਸੀਗੇ ਵੀ ਸੀਵਰੇਜ ਬੰਦ ਪਈ ਹੈ ਮੋਰਿੰਡਾ ਰੋਡ ਦੇ ਉੱਪਰ, 96 ਲੱਖ ਰੁਪਏ ਉਹਦੇ ਉੱਪਰ ਲੱਗ ਚੁੱਕਿਆ ਤੇ ਉਹ ਫੇਰ ਵੀ ਪਤਨਾਲਾ ਉੱਥੇ ਦਾ ਉੱਥੇ।
ਦੇਖੋ, ਇਹ ਮਈ ਜੁਲਾਈ 2021 ਦੇ ਵਿੱਚ ਹਨਾ, ਹਾਂ 21 ਦੀ ਗੱਲ ਹੈ, ਜਦੋਂ ਉੱਥੇ 80-85 ਲੱਖ ਦੇ ਲਗਭਗ ਸ਼ਾਇਦ ਲੱਗਿਆ, 90 ਲੱਖ ਦੇ, ਮੋਰਿੰਡੇ ਰੋਡ ਤੇ ਇੱਕ ਸੀਵਰ ਲਾਈਨ ਬਲੋਕ ਸੀ ਮਹਿਕ ਰੈਸਟੋਰੈਂਟ ਦੇ ਅੱਗੇ, ਉਹ ਬੰਦ ਸੀ ਨਾ, ਉਹ ਇਹਨਾਂ ਨੇ ਉਹਨੂੰ ਖੋਲਣ ਦੀ ਕੋਸ਼ਿਸ਼ ਕੀਤੀ ਜਾਂ ਕੁਛ ਕੀਤਾ, ਇਹਨਾਂ ਨੇ ਨਾਲ ਉਹਦੇ ਪੈਰਲਲ 90 ਲੱਖ ਦੇ ਇੱਕ ਹੋਰ ਪਾਈਪ ਵਿਛਾਤਾ, ਉਹਦਾ ਹੱਲ ਕੋਈ ਨਹੀਂ ਹੋਇਆ।
ਜੀ, ਮਹਿਕ ਰੈਸਟੋਰੈਂਟ ਦੇ
ਮੈਂ ਉਹਦੀ ਜਾਂਚ ਦੀ ਮੰਗ ਕਰੀ ਹੈ ਜੀ, ਉਹ ਜਾਂਚ ਦੇ ਦਾਇਰੇ 'ਚ ਆਉਣੀ ਚਾਹੀਦੀ। 1 ਕਰੋੜ ਸ਼ਹਿਰ ਦਾ ਲੋਕਾਂ ਦੇ ਟੈਕਸ ਦਾ ਪੈਸਾ ਉਹ ਗਿਆ ਤਾਂ ਗਿਆ ਕਿੱਥੇ? ਮਿੱਟੀ 'ਚ ਦੱਬਦਾ ਇਹਨਾਂ ਨੇ।
ਤੁਸੀਂ ਕੀ ਸਮਝਦੇ ਹੋ ਉਹਦੇ ਬਾਰੇ?
ਉਹਦੇ ਬਾਰੇ ਉਹਦੀ ਜਾਂਚ ਹੋਣੀ ਚਾਹੀਦੀ ਜੀ।
ਵੀ ਇੱਕ ਘਪਲਾ ਹੋਇਆ ਵੱਡਾ।
ਘਪਲਾ ਹੀ ਹੈ ਜੀ ਉਹ, 8 ਪੈਪਾਂ ਪਰ 1 ਕਰੋੜ ਰੁਪਇਆ ਲਗਾਤਾ ਇਹਨਾਂ ਨੇ। ਬਾਕੀ ਮੇਰੇ ਵਾਰਡ ਦੀ ਤੁਸੀਂ ਕਿਤੇ ਵੀ ਜਾਂਚ ਕਰਵਾ ਲਓ, ਮੇਰੇ ਵਾਰਡ 'ਚ ਇਹ ਕਰੋੜਾਂ ਰੁਪਇਆ ਦਿਖਾ ਰਹੇ ਆ। 3 ਸਾਲ ਦੇ ਵਿੱਚ 39 ਮਹੀਨੇ ਹੋ ਗਏ ਸਾਨੂੰ ਐਮਸੀ ਬਣਿਆ ਨੂੰ। ਡਿਵੈਲਪਮੈਂਟ ਦੀਆਂ ਮੀਟਿੰਗਾਂ ਹੋਈਆਂ 15 16, ਉਹ 'ਚੋਂ 3 ਮੀਟਿੰਗਾਂ ਕਰ ਦਿਓ ਤੁਸੀਂ ਉਹਦੀਆਂ ਬਜਟ ਦੀ ਹੈ ਜੀ। 2 ਮੀਟਿੰਗਾਂ ਈਓ ਸਾਹਿਬ ਤੇ ਆਪਣੇ ਗੁਰਦੀਪ ਜੀ ਉਹਨਾਂ ਦੇ ਖਿਲਾਫ ਪਾਈ ਜਾਂਦੀਆਂ। ਸਿਰਫ ਗਿਣ ਚੁਣ ਕੇ 8-9 ਮੀਟਿੰਗਾਂ ਹੋਈਆਂ ਜਿਹੜੀਆਂ ਡਿਵੈਲਪਮੈਂਟ ਦੀਆਂ, ਜਿਹੜੀਆਂ ਸਿਰਫ ਇੱਕ ਸਫੇਦ ਹਾਥੀ, ਚਿੱਟਾ ਹਾਥੀ ਬਣ ਕੇ ਰਹਿ ਗਿਆ। ਮੀਟਿੰਗਾਂ ਕਰਨ ਦਾ, ਮੀਟਿੰਗ ਦਾ ਇਹ ਨਹੀਂ ਹੁੰਦਾ ਮੀਟਿੰਗ ਕਰ ਲਈ ਆ, ਕੰਮ ਲਿਖ ਤੇ ਪਾਤੇ। ਇਹ ਕੰਮਾਂ ਨੂੰ ਲੋਕਾਂ ਦੇ ਵਿੱਚ ਲਿਆ ਕੇ ਉਹ ਕਰਨਾ, ਸਿਰੇ ਲਾਣਾ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ।
ਨਹੀਂ, ਹੁਣ ਤੁਸੀਂ ਕੀ ਸਮਝਦੇ ਵੀ ਜਿਹੜੇ ਇਹ 10 ਕਰੋੜ 70 ਲੱਖ ਦੇ ਜੋ ਅੱਜ ਮਤੇ ਪਾਸ ਹੋਏ ਆ ਵਿਕਾਸ ਕਾਰਜਾਂ ਦੇ, ਵੀ ਇਹ ਹੋਣਗੇ ਜਾਂ ਨਹੀਂ ਹੋਣਗੇ, ਜਾਂ ਇਹ ਇੱਕ ਦਿਖਾਵਾ
ਜਿਹੜੇ ਇਹ ਇੱਕ ਦਿਖਾਵਾ ਹੈ ਜੀ ਮੀਟਿੰਗ। ਜਿਹੜੇ ਇਹ ਕੰਮ ਹੈ, ਤੁਹਾਨੂੰ ਪਹਿਲਾਂ ਹੀ ਦੱਸਿਆ 6-7 ਮਹੀਨੇ ਬਾਅਦ ਪਾਸ ਹੋ ਕੇ ਆਣੀ। ਸਾਡੇ ਪਹਿਲੇ ਹੀ ਕਰੋੜਾਂ ਰੁਪਏ ਦੇ ਟੈਂਡਰ ਲਾਉਣ ਨੂੰ ਪਿਆ, ਉਹਨਾਂ ਨੂੰ ਲਾ ਨਹੀਂ ਰਹੇ। ਜਿਹੜੀਆਂ ਪਹਿਲੀਆਂ ਮੀਟਿੰਗਾਂ 'ਚ ਪਾਸ ਹੋਏ ਉਹ 'ਚੋਂ ਸਿਰਫ 2-4 ਕੰਮ ਹੋਏ ਆ ਹਲੇ ਸਾਡੇ ਵਾਰਡਾਂ 'ਚ, ਠੀਕ ਹੈ ਜੀ। ਬਾਕੀ ਜਿਹੜੇ ਇਹ ਕਹੀ ਜਾਂਦੇ ਕਰੋੜਾਂ ਲਾਤਾ, ਲੱਖਾਂ ਲਾਤਾ, ਕਿਸੇ ਦੇ ਵੀ ਵਾਰਡ 'ਚ, ਉਹ 2021 ਤੋਂ ਪਹਿਲਾਂ ਦੇ ਪਾਸ ਹੋਏ ਵੇ ਕੰਮ ਹੈ।
ਜਸਵੀਰ ਜੀ, ਮੈਡਮ ਖੁਦ ਮੀਟਿੰਗ ਦੇ ਵਿੱਚ ਹਾਜ਼ਰ ਸਨ, ਹੁਣ ਵੀ ਲੱਗਦਾ ਹੈ ਤੁਹਾਨੂੰ ਵੀ ਇਹ ਜਿਹੜੀ ਮੀਟਿੰਗ ਹੈ ਚਿੱਟਾ ਹਾਥੀ ਹੈ ਜੀ?
ਹਾਂਜੀ, ਚਿੱਟਾ ਹਾਥੀ ਹੈ, ਕਿਉਂਕਿ ਆਲਮੋਸਟ ਜਿਹੜਾ ਪ੍ਰਧਾਨ ਦੇ ਦਾਇਰੇ ਚ ਆਉਂਦੀ ਮੀਟਿੰਗ, ਲੋਕਲ ਬੋਡੀ ਬਣਾਈ ਗਈ ਸੀ ਨਾ, ਵੀ ਆਪਣੇ ਫੈਸਲੇ ਅਸੀਂ ਆਪ ਲੈਣੇ ਸ਼ਹਿਰ ਦੇ ਹੱਕ ਲਈ, ਪੱਖ ਲਈ। ਇਹ ਲੋਕਲ ਬੋਡੀ ਹੈ, ਮੈਡਮ ਤਾਂ ਫੰਡ ਦੇ ਸਕਦੇ ਆ। ਮੈਡਮ ਨੂੰ ਜੇ ਦੱਸੂਗੇ ਵੀ ਸਾਨੂੰ ਫੰਡ ਦੀ ਲੋੜ ਹੈ, ਫੰਡ ਦੀ ਸਰਕਾਰ ਕੋਲ ਕੋਈ ਕਮੀ ਨਹੀਂ, ਮੈਡਮ ਤਾਂ ਫੰਡ ਦੇ ਸਕਦੀ ਹੈ, ਲਗਾਣੇ ਨਹੀਂ ਲਗਾਣੇ ਪ੍ਰਧਾਨ ਦੀ ਮਰਜ਼ੀ ਹੁੰਦੀ ਹੈ।
ਅਸਰ ਹਾਲੇ ਵੀ ਕੁਝ ਨਹੀਂ ਲੱਗਦਾ ਜੀ ਵੀ ਹੋਵੇਗਾ?
ਨਹੀਂ।
ਕਿਉਂਕਿ ਮੈਡਮ ਆਏ ਸੀ ਤੁਹਾਡਾ ਪੈਚਅਪ ਕਰਾਉਣ ਆਏ ਸੀ ਵੀ ਚਲੋ ਸ਼ਹਿਰ ਦੇ ਵਿਕਾਸ ਹੋਣ, ਜੋ ਪਾਰਸ਼ੈਲਿਟੀ ਹੋ ਰਹੀ ਹੈ ਉਹ ਨਾ ਹੋਵੇ।
ਵੈਸੇ ਹੋਣਾ ਤਾਂ ਚਾਹੀਦਾ ਜੀ। ਨਹੀਂ, ਮੰਤਰੀ ਸਾਹਿਬ ਤਾਂ ਕਹਿ ਕੇ ਗਏ ਆ ਵੀ ਸਾਰੇ ਐਮਸੀਆਂ ਨੂੰ, ਇਵਨ ਕਿ ਉਹਨਾਂ ਦੇ ਇੱਕ ਕਾਂਗਰਸੀ ਕੌਂਸਲ ਨੇ ਵੀ ਸਵਾਲ ਚੁੱਕਿਆ ਹੈ ਵੀ ਸਾਡੇ ਵਾਰਡ ਦੇ ਵਿੱਚ ਵੀ ਇਨਕੁਆਇਰੀ ਕੀਤੀ ਜਾਵੇ, ਇੱਕ ਕੋਈ ਕੰਮ ਹੈ, ਨਾਲੇ ਦਾ ਪੈਪ ਪੈ ਰਿਹਾ, ਪਹਿਲੇ ਹੀ ਉਹਦਾ ਟੈਂਡਰ ਲਾਤਾ, ਟੈਂਡਰ ਹੋਇਆ ਨਹੀਂ ਉਹਦਾ, ਕੁਝ ਨਹੀਂ ਹੈ, ਪਾਸ ਨਹੀਂ ਹੋਇਆ, ਕੰਮ ਸ਼ੁਰੂ ਕਰਾਤਾ, ਪਤਾ ਨਹੀਂ ਕਿੱਥੋਂ ਕਰਾਤਾ ਇਹਨਾਂ ਨੇ।